ਲੈ ਰਜਾਈ ਜੀ ਨੂੰ ਧੁੱਪ ਲੱਗ ਜੂਗੀ।
ਬੇਬੇ ਫਿਰਦੀ ਆ, ਹੁਣ ਤਾਂ ਮਾਹੌਲ ਲੱਗਦਾ ਸ਼ਾਂਤੀ ਆ। ਕਿਉਂ ਬੇਬੇ, ਕਿਵੇਂ ਆ?
ਠੀਕ ਹੈ।
ਹੋਰ ਕੀ ਬਣਦਾ?
ਬਣਨਾ ਕੀ ਹੈ?
ਹੂੰ?
ਆ ਪਹਿਲਾਂ ਮੈਨੂੰ ਬੁੱਲ ਜਿਹਾ ਚੱਕ ਕੇ ਦਿਖਾ।
ਬੋਲੇ ਦਾ ਕੀ ਸੌਣਾ ਹੋਣਾ, ਲੈ।
ਨਾ ਥੱਲੜਾ ਬੁੱਲ ਥੱਲੜਾ।
ਲੈ।
ਆ ਕੀ ਹੈ ਵੇ? ਆ ਕੀ ਹੈ?
ਓਏ ਉਹ ਲੈ ਜੀ ਆ ਯਾਰ, ਲੈ ਜੀ ਆ।
ਬੈਠ ਇੱਥੇ। ਕੱਲ ਕੀ ਸੀ ਨਾਲੇ ਉਹ ਲਿਫਾਫੇ ਵਿੱਚ ਕੀ ਸਿੱਟਿਆ ਸੀ?
ਕਿਹੜੇ ਚ?
ਉਹ ਜਿਹੜਾ ਕੰਧੋਂ ਪਾਰ ਸਿੱਟਿਆ ਸੀ।
ਉਹ ਤਾਂ ਅਸੀਂ ਕੈਚ ਕੈਚ ਖੇਡੀ ਹੋਏ, ਚੌੜ ਕਰੀ ਜਾਂਦੇ ਸੀ ਇੱਥੇ।
ਤੂੰ ਨਾ ਮੈਨੂੰ ਲੱਗਦਾ ਕੋਈ ਮਾੜੇ ਲੱਛਣਾਂ ਤੇ ਹੋ ਗਿਆ ਕਿ ਨਸ਼ੇ ਪੱਤੇ ਤੇ।
ਉਹ ਨਸ਼ਾ ਪੱਤਾ ਕਹਿੰਦਾ ਜਿਹੜਾ ਗਲ ਖਰਾਬ ਮਲੱਠੀ ਧਰੀ ਆ, ਇੱਕ ਅੱਜ ਪੁੱਛ ਨਹੀਂ ਕੀਤਾ, ਉਹ ਧਰੀ ਆ ਗਈ ਲੈ ਜੀ ਮੂੰਹ ਤੇ।
ਧਰੀ ਆ ਲੈਚੀ
ਬੁਰਾ ਜਿਹਾ ਲੱਗਦਾ ਹੈ। ਹੋਰ ਤੂੰ ਹੀ ਪੱਕੀ ਬੈਠੀ ਆ।
ਪਾ ਖਾਣਾ। ਮੈਂ ਪਤਾ ਤੈਨੂੰ ਕਿਵੇਂ ਪਾਲਿਆ, ਤੇਰੇ ਪਿਓ ਮਗਰੋਂ ਬਹੁਤ ਔਖਾ ਨਾ ਪਾਲਿਆ।
ਹੂੰ।
ਤੂੰ ਕੋਈ ਹੋਰ ਨਾ ਮਾੜੀ ਸੰਗਤ ਚ ਬਈ ਜੀ, ਮੈਂ ਮਰ ਜੂ ਜੇ ਆਉਂਦੀ।
ਓਹੋ ਬੇਬੇ, ਲੈ ਦੇਖ ਲੈ, ਬੁੜੀਆਂ ਕੋਲੇ ਤੁਹਾਡੇ ਕੋਲੇ ਆਹੀ ਗੱਲ, ਨਸ਼ਾ ਪੱਤੇ ਨੇ ਨਸ਼ੇ ਪੱਤੇ ਨੇ। ਹਰੇਕ ਗੱਲ ਤਾਂ ਹੀ ਨਸ਼ੇ ਪੱਤੇ ਦੇ ਹੁੰਦੀ ਹੁੰਦੀ।
ਤੇ ਫਿਰ ਖੜਾ ਨਾ, ਕੱਲ ਅਸੀਂ ਤੈਨੂੰ ਕਾਇ ਬੋਲ ਮਾਰੇ।
ਕਾਹਲੀ ਸੀ, ਮੈਂ ਖੇਡਣ ਵਾਲਾ ਦਾ ਫੋਨ ਆ ਜਾਂਦਾ ਮੈਨੂੰ।
ਆਈ ਜਾਂਦਾ ਸੀ ਤੈਨੂੰ ਫੋਨ।
ਹੂੰ।
ਤੂੰ ਮੈਨੂੰ ਸਹੀ ਸਹੀ ਗੱਲ ਦੱਸ ਦੇ, ਕੀ ਲੈ ਕੇ ਗਿਆ ਸੀ ਘਰੋਂ ਕੱਲ ਉਹ ਚ?
ਉਹ ਕੁਛ ਨਹੀਂ ਲੈ ਕੇ ਗਿਆ ਮੈਂ, ਉਹ ਚ ਕੀ ਲੈ ਕੇ ਜਾਣਾ ਬੇਬੇ? ਕਹੀ ਤਾਂ ਨਾ ਕੈਚ ਕੈਚ ਖੇਡੀ ਜਾਂਦੇ ਸੀ, ਉਹਦੇ ਲੀਰਾਂ ਵੀ ਸੀਗੀਆਂ।
ਕੌਣ ਖੇਡਦਾ ਸੀ ਤੇਰੇ ਨਾਲ ਕੈਚ ਕੈਚ?
ਮੈਂ ਹੀ ਖੇਡ ਕੇ ਦੇਣਾ ਸੀ ਇੱਧਰ ਸੱਟ ਕੇ।
ਹਾਂ ਕਾਹਨੂੰ ਤੂੰ ਮੈਨੂੰ ਨਾ ਇੰਨਾ ਉਹ ਕਰ, ਮੈਨੂੰ ਸਾਰਾ ਪਤਾ ਹੈ ਤੇਰੀਆਂ ਕਰਤੂਤਾਂ ਦਾ ਜਿਹੜੀਆਂ ਤੂੰ ਕਰਦਾ ਫਿਰਦਾ ਹੈ।
ਉਹ ਗੱਲ ਸੁਣ ਲਾ, ਆਪਣਾ ਡੌਗੀ ਨਹੀਂ ਆ ਇਹ, ਕਿਸੇ ਦੇ ਘਰੋਂ ਉੱਥੋਂ ਨਾ ਉਹਨਾਂ ਨੇ ਮੀਟ ਮੂਟ ਖਾ ਕੇ ਲਫਾਫਾ ਸਿੱਟਿਆ ਸੀ ਆਂਡੇ ਉਂਡਿਆਂ ਦੇ ਛਿਲਕੇ, ਇਹ ਉਹ ਚੱਕ ਲਿਆ, ਮੈਂ ਇੱਧਰ ਗਲੀ 'ਚ ਸੁੱਟਤਾ। ਉਹ ਮੈਨੂੰ ਆਏ ਸੀ ਕਿ ਸੋਨੂੰ ਆਏ ਨਾ ਹੋ ਜਾਏ ਵੀ ਇਹ ਖਾ ਕੇ ਸੁੱਟਿਆ ਆ, ਬਸ ਆਹ ਗੱਲ ਸੀ।
ਖਾਦਾ ਹੀ ਤੂੰ ਹੋਊਗਾ ਨਾ, ਡੌਗੀ ਦਾ ਲਾਉਣਾ।
ਓਹੋ, ਜੇ ਮੈਂ ਖਾਧਾ ਹੁੰਦਾ ਤਾਂ ਮੈਂ ਫਿਰ ਉਹ ਨਾ ਕਰਦਾ, ਮੈਂ ਆਪਦਾ ਲੁਕੋ ਕੇ ਆਉਂਦਾ, ਬਾਹਰ ਖਾਣਾ ਮੈਂ ਕਿਤੇ ਜੇ ਖਾਣਾ ਹੋਵੇ, ਘਰੇ ਥੋੜੀ ਉਹ ਕਰੂੰ। ਸਮਝ ਲੈ ਗੱਲ ਤੂੰ, ਮੈਨੂੰ ਆਏ ਸੀ ਮਾਸੀ ਉਹ ਕਰੂਗੀ ਤਰਾਜ ਥੋੜਾ ਜਿਹਾ।
ਬਸ ਗੱਲ ਤਾਂ ਸਮਝ ਲਈ। ਹੁਣ ਮੈਂ ਤਾਂ ਤੇਰੀ ਅਹ ਇਹਨੂੰ ਮਾਸੀ ਚਾਚੀ ਨੂੰ ਕਹਿ ਤਾ, ਉਹਨੂੰ ਆ ਜਾਣ ਦੇ ਉਧਰੋਂ, ਉਹਦਾ ਭਰਾ ਢਿੱਲਾ ਕਰਕੇ ਗਈ ਆ ਉਹ।
ਹੂੰ ਹੂੰ
ਤੇ ਜਦੋਂ ਉਹ ਆ ਗਈ ਇਸ ਤਾਂ ਤੇ ਉਹ ਜਿਹੜੀ ਤੇਰੀ ਮਾਸੀ ਨੇ ਦੱਸ ਪਾਈ ਉਹ ਕੁੜੀ ਤੇ ਸ਼ਗਨ ਪਾਇਆ ਆਵਾਂਗੇ ਤੇ ਬਸ ਤੇਰਾ ਵਿਆਹ ਕਰ ਦਿਆਂ ਮਹੀਨੇ ਦੋ ਮਹੀਨਿਆਂ ਚ।
ਹਟਦੀ ਨਹੀਂ ਨਾ?
ਨਾ ਕਰਾਂਗੇ।
ਕੰਧ ਤੇ ਕਰੇਲਾ ਚੜਾਉਣੀ ਹੈ।
ਹਾਂ, ਜਿਹੜੇ ਤੂੰ ਚੜਾਉਂਦਾ ਫਿਰਦਾ ਉਹ।
ਮੈਂ ਤਾਂ ਕੀ ਚੜਾਉਣਾ, ਮੈਂ ਤਾਂ ਪਰਦੇ ਪਾਉਂਦਾ ਫਿਰਦਾ।
ਕਾਹਦੇ ਪੜਦੇ ਪਾਉਣਾ?
ਬਸ ਊਂ ਚੌੜ ਬਸ ਕਰ ਦਿਓ ਤੁਸੀਂ।
ਦੱਸ ਦੱਸ ਪੜਦੇ, ਸੱਚੀ ਗੱਲ ਮੂੰਹੋਂ ਨਿਕਲ ਗਈ, ਸਹੀ ਦੱਸ ਦੇ।
ਹੂੰ ਪਰਦਾ ਹੀ ਆਏ ਹੁਣ, ਨਾਲੇ ਤੁਸੀਂ ਫਿਰ ਕਹਿੰਦੇ ਵੀ ਆਂਡਾ ਨਾਲ ਨਾਲ ਬਿਮਾਰ ਹੋ ਜਾਂਗੇ। ਉਹ ਫਿਰ ਮੈਂ ਕਿਹਾ ਚੱਲ ਉਧਰ ਸੁੱਟੇ ਨੇ ਕੁੱਤੇ ਨੂੰ ਕੀ ਪਤਾ ਹੁਣ ਜਾਨਵਰਾਂ ਨੂੰ।
ਚੱਲ ਕੋਈ ਨੀ, ਇਹ ਤਾਂ ਲੱਗ ਜੂ ਪਤਾ, ਪਤਾ ਲਗਾਏ ਬਿਨਾਂ ਤਾਂ ਨਹੀਂ ਮੈਂ ਰਹਿੰਦੀ ਗੀ।
ਹੂੰ।
ਤੇ ਹੁਣ ਸਵੇਰੇ ਪਰਸੋਂ ਬਸ ਆ ਜੂਗੀ ਉਹ ਤੇ ਮੁੜ ਕੇ ਤੇਰਾ ਵਿਆਹ ਕਰ ਦਿਆਂਗੇ ਇਸ ਤਾਂ ਨਾਲ ਦੀ ਨਾਲ ਹੀ ਕਹਿ ਦੇ ਉਹਨਾਂ ਨੂੰ ਸਾਨੂੰ ਵਿਆਹ ਕਢਾ ਕੇ ਦੇ ਦਿਓ।
ਉਹ ਕਿਹੜਾ ਕੁੜਾ ਨਲੀ ਚੋਚਲ ਦੀ ਤਾਂ ਹੁੰਦੀ ਐਡੀ ਤਾਂ ਨਲੀ ਆਉਂਦੀ ਹੁੰਦੀ ਸੀ। ਹੂੰ।
ਕੁਛ ਵੀ ਹੈ, ਹੁਣ ਸਾਰੀ ਉਮਰ ਤਾਂ ਨਲੀ ਆਉਂਦੀ, ਉਹ ਤਾਂ ਜਵਾਕਾਂ ਦੇ ਤਾਂ ਆਉਂਦੀ, ਤੇਰੇ ਕੀ ਆਉਂਦੀ ਨਹੀਂ ਸੀ?
ਮਣ ਮਣ ਮੁਸ਼ਕ ਮਾਰਦਾ, ਕਟਰੀਨਾ ਕੈਫ ਉਹ ਬਣੀ ਫਿਰਦੀ ਸੀ ਨਾ।
ਤੂੰ ਹੀ ਬਾਹਲਾ ਸੋਹਣਾ ਹੈਗਾ।
ਹੂੰ।
ਕਰ ਦੇ ਉਹਦਾ ਡੋਲਾ ਲੈ, ਦੇਖ ਲੈ ਕਿਹੜਾ ਕੁੜਾ ਉਹ।
ਕਰਾਂਗੇ ਹੀ, ਹੁਣ ਵਿਆਹ ਤਾਂ ਤੇਰਾ ਕਰਨਾ ਹੀ ਐ। ਨਾਲੇ ਆ ਜਿਹੜੇ ਭੱਜਾ ਭਜਾਈਆਂ ਜਿਹੀਆਂ ਕਰਦਾ ਫਿਰਦਾ, ਸਮਾਂ ਚੰਗਾ ਛੇਤੀ ਤੇਰੇ ਨੱਥ ਪੈ ਜੇ ਤਾਂ।
ਨਾਥੋਂ ਤਾਂ ਮੇਰੇ ਕੀ ਪਾ ਦੂ।
ਹਾਂ, ਘਰੇ ਰੱਬ ਜੇ ਦੇਖੀ ਤਾਂ ਸਹੀ, ਇਹੋ ਜੀ ਕੁੜੀ ਲਿਆ ਕੇ ਦੇਵਾਂ ਜਿਹੜੀ ਤੈਨੂੰ ਜਮਾਂ ਬਾਹਰ ਨਾ ਨਿਕਲਣ ਦਿਆ ਕਰੇ, ਬਸ ਖੇਤ ਵਗ ਜਾ, ਖੇਤੋਂ ਘਰੇ ਆ ਜਾ।
ਮੈਂ ਮੈਂ ਤਾਂ ਆਪ ਹੀ ਬਾਹਰ ਜਾ ਕੇ ਰਾਜੀ, ਮੈਂ ਅੰਦਰ ਰਹਿ ਕੇ ਰਾਜੀ ਆ ਬੇਬੇ।
ਹੂੰ, ਰਾਜੀ ਅੰਦਰ ਰਹਿ ਕੇ ਤੂੰ।
ਹੂੰ ਹੋਰ
ਆ ਤੇਰੇ ਲੱਛਣ ਜੇ ਮੈਨੂੰ ਚੰਗੇ ਨੀ ਲੱਗਦੇ ਜਿਹੜੇ ਤੂੰ ਕਰਦਾ ਫਿਰਦਾ।
ਕੋਈ ਹੋਰ ਨਹੀਂ ਹੁੰਦੀ ਕੁੜੀ ਤੁਹਾਨੂੰ ਉਹਦੇ ਬਿਨਾਂ?
ਨਹੀਂ ਤੇ ਹੁੰਦੀ, ਉਸੇ ਕੁੜੀ ਦਾ ਰਿਸ਼ਤਾ ਹੀ ਲਵਾਂਗੇ ਇਸ ਤਾਂ।
ਉਹਦੇ ਮਨ ਮਨ ਦਾ ਜੂਆਂ ਹੁੰਦੀਆਂ ਸੀ ਸੱਚ, ਉਹ ਤਾਂ ਵੀਹ ਵਾਰੀ ਦੇਖੀਆਂ ਮੈਂ ਤੁਰੀਆਂ ਫਿਰਦੀਆਂ।
ਹੁੰਦੀਆਂ ਸੀ ਜੂਆਂ, ਹੁਣ ਜੂਆਂ ਵਾਲਾ ਜ਼ਮਾਨਾ ਗਿਆ, ਅੱਗੇ ਹੁੰਦੀਆਂ ਸੀ।
ਹੂੰ ਰਹਿਣ ਦੇ ਤੂੰ, ਰਹਿਣ ਦੇ, ਮੁੜ ਕੇ ਐਵੇਂ ਉਹ ਬੜਾ ਫਰਕ ਪਈ ਰਿਸ਼ਤੇਦਾਰੀ ਚ ਆਪਣੇ।
ਕੋਈ ਫਰਕ ਨਹੀਂ ਪੈਂਦਾ, ਹੁਣ ਤੇਰੀਆਂ ਨਹੀਂ ਚੱਲਦੀਆਂ ਥਾਂ ਥਾਂ।
ਤਾਂ ਬਸ ਠੀਕ ਆ, ਮੇਰੀ ਤਾਂ ਚੱਲਦੀ ਕਿੱਥੇ ਆ, ਮੈਂ ਤਾਂ ਉਹ ਰਾਤਾਂ ਨੂੰ ਉੱਠ ਉੱਠ ਜਾਗਦਾ। ਚੱਲ ਠੀਕ ਆ, ਹੋ ਜੂ ਵਿਆਹ ਤਾਂ ਵਧ ਗਿਆ।
ਜਾਗਦਾ ਰਾਤਾਂ ਨੂੰ ਤੂੰ, ਤੂੰ ਤਾਂ ਦੂਜਿਆਂ ਨੂੰ ਜਗਾਉਣਾ।
ਹੂੰ ਚੱਲ ਚੰਗਾ, ਮੈਂ ਮਰੀ ਜਾਨੀ ਆ, ਚਾਹ ਪਾਣੀ ਪਿਆ ਦੇ ਕੋਈ।
ਪੀ ਲੈ ਅੰਦਰ, ਤੇਰੀ ਭਾਬੀ ਨੂੰ ਕਹਿ ਦੇ ਚਾਹ ਕਰ ਦੇ।
ਦੂਜੇ ਵੀ ਜਾਗਦੇ, ਮੈਥੋਂ ਤਾਂ ਬਥੇਰਾ ਜ਼ੋਰ ਲਾਉਣਾ ਜਗਾਉਣ ਨੂੰ।
ਪੀ ਲੈ ਚਾਹ। ਐਂ ਕਿੱਥੇ ਮੰਨਦਾ ਹੁਣ, ਕੀ ਚੀਜ਼ ਸੀ ਲੈ, ਆਪ ਨੂੰ ਤਾਂ ਕਲਪਨਾ ਹੋਈ ਪਈ ਐ, ਇਹਨੂੰ ਤਾਂ ਭੋਰਾ ਨਹੀਂ।
ਕਹਾਂ ਬਾਬੇ ਲੱਗ ਲੱਗ ਪਈ ਜੇ ਕਿਵੇਂ ਸੀ?
ਆ ਗਿਆ। ਹੂੰ ਜਾਵੇ, ਮੈਨੂੰ ਤਾਂ ਮੁਸ਼ਕ ਵੀ ਨਹੀਂ ਆਇਆ ਉਹਨਾਂ ਦਾ, ਖਾਣਾ ਤਾਂ ਦੂਰ ਦੀ ਗੱਲ।
ਹੈਂ, ਤੈਨੂੰ ਤਾਂ ਮੁਸ਼ਕ ਨਹੀਂ ਆਇਆ, ਮੇਰਾ ਤਾਂ ਇੱਥੇ ਡਾਂਟ ਪਵਾਤਾ ਹੀ ਲੱਭੜੇ ਹੁਣੀ ਪਿਆ ਤਾਏ ਤਾਏ ਮੂੰਹ ਤੇ ਬੇਇੱਜ਼ਤੀ ਕਰਾ ਕੇ ਧਰਤੀ।
ਹਾਂ ਸੱਚੀ?
ਮੈਨੂੰ ਕਹਿੰਦਾ ਤੂੰ ਨਸ਼ਾ ਪੱਤਾ ਕਰਦਾ, ਐਂ ਕਰਦਾ ਜਾਂ ਉਹ ਕਰਦਾ। ਮੈਂ ਕਿਹਾ ਉਹ ਮੀਟ ਵਾਲਾ ਕੋਈ ਝੋਲਾ ਲੈ ਆਇਆ ਸੀ ਬਾਹਰੋਂ ਚੱਕ ਕੇ, ਹੋ ਲਿਫਾਫਾ ਜੇ ਕੁੱਤੇ।
ਹੂੰ
ਮੈਂ ਕਿਹਾ ਮੈਂ ਤਾਂ ਉਹ ਸੱਟ ਕੇ ਆਇਆ। ਕਹਿੰਦੀ ਤੂੰ ਖਾਦਾ ਹੋਊ, ਮੈਂ ਤੇਰਾ ਨਾਂ ਲੈਂਦਾ ਸੀ ਪਹਿਲਾਂ।
ਮੈਨੂੰ ਵੀ ਆਈ। ਹਾਏ ਪਲੀਜ਼ ਰਿਕਵੈਸਟ ਆ, ਤੂੰ ਤਾਂ ਘਰ ਦਾ ਮੁੰਡਾ, ਤੈਨੂੰ ਤਾਂ ਚੱਲ ਫਿਰ ਦੋ ਚਾਰ ਦਿਨ ਬੋਲਣਗੀਆਂ, ਮੁੜ ਕੇ ਨਹੀਂ ਕੁਛ ਕਹਿੰਦੀਆਂ। ਮੈਨੂੰ ਤਾਂ ਸਾਰੀ ਉਮਰ ਦਾ ਮਿਹਣਾ ਹੋ ਜਾਊਗਾ ਸੱਚੀ। ਮੈਂ ਤਾਂ ਇਸ ਘਰ 'ਚ ਵਸਣਾ, ਮੈਂ ਤਾਂ ਮਿੰਟਾਂ 'ਚ ਹੀ ਕਹਿ ਰਹੀ ਹਾਂ, ਕਰ ਬੈਗ ਪੈਕ ਤੇ ਜਾ ਆਪਦੇ ਪੇਕੇ।
ਨਹੀਂ, ਇਹਨਾਂ ਨੂੰ ਦਿੱਕਤ ਕੀ ਹੈਗੀ? ਮੇਰੀ ਗੱਲ ਸੁਣ, ਜੇ ਡਾਕਟਰ ਉਹਦਾ ਕਹਿੰਦਾ ਮੀਟ ਆਂਡੇ ਖਾਓ।
ਹੁਣ ਵੀ ਤੇ ਮੇਰੀ ਗੱਲ ਸੁਣ, ਤੇਰੀਆਂ ਮਾਵਾਂ ਨੇ, ਤੂੰ ਪੁੱਛ, ਤੁਸੀਂ ਨਹੀਂ ਪਹਿਲਾਂ ਦਿਨ ਤੋਂ ਖਾਂਦੇ ਹੈਗੇ, ਅਸੀਂ ਤਾਂ ਬਥੇਰਾ ਖਾਂਦੇ ਆ ਘਰੇ।
ਹੂੰ
ਇੱਥੇ ਆ ਕੇ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੂੰ
ਮੈਨੂੰ ਜੇ ਪਤਾ ਹੁੰਦਾ ਨਾ ਵੀ ਤੁਸੀਂ ਜਮੇ ਸ਼ੁੱਧ ਵੈਸ਼ਨੂੰ ਹੋ, ਮੈਂ ਤਾਂ ਕਦੇ ਨਹੀਂ ਵਿਆਹ ਕਰਾਉਂਦੀ ਸੀਗੀ ਇੱਥੇ।
ਅੱਛਾ, ਵੀ ਕੱਲੇ ਮੀਟ ਪਿੱਛੇ ਵਿਆਹ ਨਾ ਕਰਾਓ ਕਿਸੇ ਚੱਜ ਦੇ ਘਰੇ, ਹਨਾ?
ਸੱਚੀ ਮੈਨੂੰ ਤਾਂ ਮੈਨੂੰ ਤਾਂ ਮੀਟ ਬਾਹਲਾ ਪਸੰਦ ਆ। ਤੈਨੂੰ ਪਤਾ ਮੇਰੇ ਵਿਆਹ ਨੂੰ ਦੋ ਤਿੰਨ ਮਹੀਨੇ ਹੋ ਗਏ ਆ, ਸੱਚੀ ਮੈਂ ਤਾਂ ਮੂੰਹ ਤੇ ਧਰ ਕੇ ਨਹੀਂ ਦੇਖਿਆ, ਮੈਂ ਤਾਂ ਕਦੇ ਅੰਡਾ ਵੀ ਨਹੀਂ ਖਾ ਕੇ ਦੇਖਿਆ।
ਆਂਡਾ ਤਾਂ ਇੱਥੇ ਇਹਨਾਂ ਦੀ ਕੁਕੜੀ ਜੀ ਆਪਣੀ ਰੂੜੀ ਦੀ ਹੁੰਦੀ ਹੈ, ਇੱਥੋਂ ਚੱਕ ਲਿਆ ਕਰ।
ਮੈਂ ਬਹੁਤ ਸਿਆਣਾ, ਤੂੰ ਚੱਕ ਲਿਆ ਕਰ।
ਹੂੰ
ਮੈਨੂੰ ਤਾਂ ਐਂ ਸੀਗਾ, ਮੈਨੂੰ ਕਹਿੰਦੀ ਹਾਏ ਭੱਜ ਗਿਆ, ਕੁਛ ਖਾਂਦਾ ਪੀਂਦਾ। ਮੈਂ ਆਖਿਆ ਹੁਣ ਮੈਂ ਕੀ ਬੋਲਣਾ, ਮੈਂ ਕੁਛ ਬੋਲਣ ਜੋਗੀ, ਉੱਥੇ ਚੁੱਪ ਕਰਕੇ ਖੜੀ ਰਹੀ ਮੈਂ ਤਾਂ।
ਖਾਣ ਪੀਣ ਵਾਲਾ ਬੰਦਾ ਮੇਰੇ ਵਾਂਗੂ ਭੱਜ ਲੂ ਜਾਂ ਮੈਂ ਭੱਜਿਆ ਸੀ ਐ? ਮੈਂ ਰੱਖਾ ਸਿੰਘ ਨੂੰ ਪਿੱਛੇ ਛੱਡ ਦਿੰਦਾ ਮੈਂ ਜੇ।
ਹਾਏ ਤੇਰਾ ਵੀਰਾ ਕਹੀ ਜਾਂਦਾ, ਕਹਿੰਦਾ ਕੋਈ ਗੱਲ ਨੀ, ਮੈਂ ਬਿਠਾ ਕੇ ਗੱਲ ਕਰੂੰਗਾ ਇਹਦੇ ਨਾਲ।
ਹੂੰ ਉਹ ਤਾਂ ਚੱਲ ਕੀ ਗੱਲ ਕਰੂਗਾ, ਨਾਲੇ ਇੱਕ ਇੱਕ ਗਦੌੜਾ ਹੋਰ ਹੀ ਪੱਥਤਾ ਇਹਨਾਂ ਨੇ।
ਹਾਂ।
ਕਹਿੰਦੀਆਂ ਸਾਨੂੰ ਤਾਂ ਡਰ ਆ ਕਿ ਤੂੰ ਕੁਛ ਨਸ਼ਾ ਪੱਤਾ ਨਾ ਕਰਨ ਲੱਗ ਜੇ, ਤੇਰਾ ਵਿਆਹ ਕਰਦੇ ਆ, ਪਤਾ ਨਹੀਂ ਕਿਹੜੀ ਕੁੜੀ ਕਰੀ ਆ ਰਿਸ਼ਤੇਦਾਰੀ ਚ।
ਅੱਛਾ ਕਿ ਚੱਲ ਫਿਰ ਕੀ ਹੁੰਦਾ, ਕਰਾ ਲਈ ਵਿਆਹ ਤੂੰ ਹੁਣ।
ਐ ਐਵੇਂ ਕਰਾਣੀ ਜਿਹੜਾ ਮੇਰਾ ਪਿਆਰ ਆ ਉਹ ਆਦੇ ਮੈਸੇਜ ਆਈ ਜਾਂਦਾ ਮੈਨੂੰ ਤਾਂ, ਕਹਿੰਦੀ ਕਿਵੇਂ ਹੋ ਜਾਨ, ਕੀ ਕਰ ਰਹੇ ਹੋ?
ਤੂੰ ਵਿਆਹ ਕਰਾਉਣਾ ਉਹਦੇ ਨਾਲ?
ਹੋਰ ਉਹਦੇ ਨਾਲ ਹੀ ਕਰਾਉਂਗਾ।
ਹਾਏ ਤੇ ਹੁਣ ਕੀ ਬਣੂਗਾ ਫਿਰ? ਨਹੀਂ ਤੇ ਮੰਮੀ ਨੇ ਤਾਂ ਉੱਧਰ ਵਿਆਹ ਕਰਨਾ।
ਇਹਨਾਂ ਨੂੰ ਤੂੰ ਮਕਰਾ, ਤੇਰੇ ਕਰਕੇ ਗਦੌੜਾ ਪੱਥਿਆ ਗਿਆ।
ਚੱਲ ਕੋਈ ਨਾ, ਮੈਂ ਐਂ ਕਹਿ ਦੂੰਗੀ, ਮੈਂ ਕਹੂੰਗੀ ਵੀ ਮੇਰੀ ਸਹੇਲੀ ਆ, ਮੈਂ ਉਹਦਾ ਰਿਸ਼ਤਾ ਲੈ ਕੇ ਆਉਣੀ, ਕੁੜੀ ਸੋਹਣੀ ਆ।
ਹੂੰ ਹੂੰ
ਕੋ- ਮੇਰੀ ਗੱਲ ਸੁਣ, ਰਿਸ਼ਤਾ ਤੇਰਾ ਮੈਂ ਉੱਥੇ ਆਪੇ ਕਰਾ ਦੂੰਗੀ ਬਸ, ਤੂੰ ਉਹ ਨਾ ਫਿਕਰ ਕਰ।
ਬਸ ਠੀਕ ਆ। ਹੂੰ
ਪਰ ਪਲੀਜ਼ ਕਰ ਦੇ ਨਾ ਮੇਰਾ ਵੀ ਹੱਲ ਕੋਈ। ਅੱਜ ਨਾਲ ਮੰਮੀ ਵੀ ਨਹੀਂ ਹੈਗੀ, ਅੱਜ ਮੰਮੀ ਨਾਨਕੇ ਗਈ ਹੋਈ ਆ, ਮਾਮਾ ਬਿਮਾਰ ਆ।
ਹੱਲ ਤਾਂ ਕਰ ਦੂੰ, ਮਾਂ ਬੈਠੀ ਆ ਬਾਹਰ, ਮੰਮੀ ਗਈ ਆ ਇਕੱਲੀ।
ਤੇ ਹੁਣ ਫਿਰ ਤੇਰਾ ਵੀਰਾ ਵੀ ਹੱਥ ਨਹੀਂ ਆਊਗਾ ਜਮਾਂ, ਮੈਨੂੰ ਪਤਾ। ਉਹਦੇ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਆਉਣਾ ਹੈ, ਇੰਨੀ ਜਲਦੀ ਆ ਜਾਣਗੇ। ਮੈਨੂੰ ਤਾਂ ਐਂ ਸੀ ਬਾਜ਼ਾਰ ਗਏ ਆ ਤੇ ਵਾਹਵਾ ਟਾਈਮ ਲਾ ਕੇ ਆਉਣਗੇ, ਉਹਦੇ ਵੀ ਦੇਖ ਲੈ ਮਿੰਟ 'ਚ ਹੀ ਆ ਗਿਆ ਘਰੇ ਉਹ ਵੀ।
ਉਹ ਇੱਕ ਤੀਹ ਦੀ ਪੀ ਨਹੀਂ ਪੈ ਗਈ ਸੀ ਮੇਰੀ ਤਾਂ ਰਾਹ 'ਚ।
ਹੋਰ ਕੀ ਆ, ਉਹ ਤਾਂ ਸ਼ੁਕਰ ਆ ਤੂੰ ਟਾਈਮ ਸੰਭਾਲ ਲਿਆ ਵੀ ਬਾਹਰ ਮਾਰਿਆ ਚਲਾ ਕੇ ਉੱਥੇ ਲੈ ਕੇ ਭੱਜ ਗਿਆ, ਨਹੀਂ ਇੱਥੇ ਦੋਨਾਂ ਦੀ ਗਾਲਾਂ ਪੈਂਦੀਆਂ ਆਪਣੀ।
ਹੂੰ ਐਂ ਤਾਂ ਮੈਂ ਛਾਤਰ ਬਹੁਤਾ, ਦਿਮਾਗ ਮੇਰਾ ਬਹੁਤ ਕੰਮ ਕਰਦਾ ਗਾ।
ਹੁਣ
ਕਰਦੇ ਆ ਫਿਰ ਹੱਲ। ਹੁਣ ਰੁਪਈਏ ਵੀ ਭੈਣ ਉਹਨੇ ਮੋੜੇ ਨਹੀਂ, ਮੈਂ ਤਾਂ ਗਿਆ ਸੀ ਮੋੜਨ ਉਹਨਾਂ ਨੂੰ ਮੀਟ ਜਾ।
ਹਾਂ,
ਕਹਿੰਦਾ ਹੁਣ ਨਹੀਂ ਮੁੜਦੇ ਗੰਗਾ ਦੇ ਫੁੱਲ ਬਈ।
ਸੱਚੀ ਮੇਰੇ ਤਾਂ ਨਾ ਕੱਲ ਦੀ ਇੰਨੀ ਕ੍ਰੇਵਿੰਗ ਹੋਈ ਜਾਂਦੀ ਹੈ ਖਾਣ ਨੂੰ ਮੀਟ, ਇੰਨੀ ਕ੍ਰੇਵਿੰਗ ਹੋਈ ਜਾਂਦੀ ਆ ਸੱਚੀ, ਮੇਰੇ ਤਾਂ ਮਨ ਹੀ ਰਹਿ ਗਿਆ ਇੱਥੇ ਆ ਕੇ ਕੋਈ ਖਾਣ ਨੂੰ ਨਹੀਂ ਚੀਜ਼ ਮਿਲਦੀ।
ਆ ਮੇਰੇ ਬਦਲਾ ਗਿੱਟਿਆਂ ਦੇ ਚਾਰ ਦੰਦ ਜਾਂਦੇ ਨਹੀਂ ਤਾਂ।
ਹੂੰ, ਧੋਤੇ ਆ ਕਦੇ ਗਿੱਟੇ ਤੂੰ?
ਹੂੰ ਧੋਤੇ ਆ ਉਹ ਕ੍ਰੇਡਿਟ ਤਾਂ ਹਰਦੂ ਦੇ ਇੱਕ ਮਿੰਟ ਦੀ ਮਾਂ ਨਾ ਹੋਵੇ ਤਾਂ ਘਰੇ।
ਚੱਲ ਕੋਈ ਨਾ, ਕੀ ਤੂੰ ਕੀ ਖਾਣਾ ਪੀਣਾ ਮੈਨੂੰ ਦੱਸ ਦੇ।
ਚਾਹ ਪੀ ਲਾਂਗੇ, ਹੋਰ ਕੀ ਖਾਣਾ, ਹੋਰ ਤਾਂ ਕੋਈ ਲੰਘਦਾ ਨੀ।
ਚੱਲ ਚੰਗਾ, ਚਾਹ ਪਿਆ ਦੇ, ਨਾਲ ਮੈਂ ਕਰੂੰਗੀ ਗੱਲ ਤਾਂ ਤੂੰ ਫਿਕਰ ਨਾ ਕਰ।
ਹੋਈ ਪਈ ਆ ਗੱਲ ਤਾਂ।
ਵਿਚਾਰਾ ਮੇਰੇ ਘਰੇ ਵੀ ਫਸ ਗਿਆ, ਲੈ ਦੱਸ, ਵਿਚਾਰਾ ਮੇਰੇ ਵਾਸਤੇ ਤਾਂ ਗਿਆ ਸੀਗਾ ਮੀਟ ਲੈਣ, ਹੁਣ ਇਹਨੂੰ ਸੌ ਸੌ ਗੱਲਾਂ ਸੁਣਨੀਆਂ ਪੈਂਦੀਆਂ ਨੇ। ਹੁਣ ਮੈਂ ਕਹਾਂ ਵੀ ਕਿਹਨੂੰ, ਮੇਰੇ ਤਾਂ ਘਰ ਵਾਲਾ ਵੀ ਨਹੀਂ ਮੇਰੀ ਮੰਨਦਾ, ਮੇਰੇ ਪਿੱਛੇ ਤਾਂ ਉਹ ਵੀ ਨਹੀਂ ਚੱਲਦਾ। ਇਹ ਤਾਂ ਇਹਨੂੰ ਕਹਿਣ ਦੀ ਕੀ ਲੋੜ ਸੀ, ਮੈਂ ਉਹਨੂੰ ਕਹਿੰਦੀ। ਹੁਣ ਕੀ ਕਰਾਂ, ਹੁਣ ਆਹ ਵਿਆਹ ਵਾਲਾ ਜੱਬ ਹੋਰ ਹੋ ਗਿਆ, ਹੁਣ ਮਨਾਉਣੇ ਤਾਂ ਮੈਨੂੰ ਹੀ ਪੈਣਗੇ। ਚੱਲ ਦੇਖੀ ਜਾਊਗੀ।
ਆ ਲਾ ਲਾ ਪੁੱਤ ਮਨਿੰਦਰ, ਸੁੱਕੇ ਪਏ ਆ ਹੁਣ ਤਾਂ ਕੱਪੜੇ।
ਹਾਂਜੀ ਹਾਂਜੀ, ਲਾ ਲੈਣੀ।
ਲੈ ਭੈਣ ਜੀ ਆਉਂਦੇ ਆ। ਮਨਿੰਦਰ, ਤੇਰੀ ਮੰਮੀ ਆ ਗਈ।
ਮੰਮੀ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਭੈਣ ਜੀ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਠੀਕ ਹੈ, ਵਧੀਆ, ਤੁਸੀਂ ਦੱਸੋ?
ਠੀਕ ਆ ਪੁੱਤ ਬਸ।
ਬਾਈ ਜੀ।
ਬੈਠੋ। ਆ ਤਾਂ ਵਧੀਆ ਸਰਪ੍ਰਾਈਜ਼ ਦਿੱਤਾ ਹੈ।
ਹੋਰ ਮੈਂ ਆਖਿਆ ਕੁੜੇ ਮਿਲਿਆ ਮੈਂ ਆਪਦੀ ਧੀ ਨੂੰ, ਧੀ ਤਾਂ ਨਹੀਂ ਯਾਦ ਕਰਦੀ।
ਤੁਸੀਂ ਫੋਨ ਤਾਂ ਕਰ ਦਿੰਦੇ ਭੈਣ ਜੀ, ਕੋਈ ਲੈ ਆਉਂਦਾ ਜਾ ਕੇ ਤੁਹਾਨੂੰ ਅੱਡੇ ਤੋਂ।
ਚੱਲ ਕੋਈ ਨੀ, ਕਿਹੜਾ ਬਾਹਲੀ ਦੂਰ ਹੈ, ਤੁਰੀ ਆਈ ਮੈਂ ਹੌਲੀ ਹੌਲੀ। ਹੋਰ ਦੱਸੋ ਕਿਵੇਂ ਆ, ਠੀਕ ਆ ਤੁਸੀਂ?
ਹੋਰ ਹਾਂ ਠੀਕ ਹੈ, ਵਧੀਆ। ਹੋਰ ਤੁਸੀਂ ਦੱਸੋ, ਪਰਿਵਾਰ ਠੀਕ ਹੈ?
ਸਾਰੇ ਵਧੀਆ। ਤੂੰ ਮਨਿੰਦਰ ਬਹਿ ਜਾ ਇੱਥੇ।
ਮੰਮੀ ਜਮਾਂ ਠੀਕ ਆ ਮੈਂ ਤਾਂ। ਹੁਣ ਮੈਂ ਕੀ ਕਰਾਂ, ਆਉਣਾ ਤਾਂ ਮੈਂ ਸੀਗਾ, ਉਹ ਨਾ ਮੰਮੀ ਦਾ ਨਾ ਭਰਾ ਬਿਮਾਰ ਹੋ ਗਿਆ, ਨਾਨਕੇ ਗਈ ਹੋਈ ਆ ਮੰਮੀ।
ਅੱਛਾ, ਕੀ ਦੁਖਣ ਲੱਗ ਗਿਆ ਉਹਦਾ?
ਪਤਾ ਨਹੀਂ ਆ, ਦੋ ਤਿੰਨ ਵਾਰੀ ਪਹਿਲਾਂ ਵੀ ਬਿਮਾਰ ਹੋ ਗਏ ਸੀਗੇ, ਵਿੱਚ ਦੀ ਬੁਖਾਰ ਹੋਣ ਲੱਗ ਜਾਂਦਾ, ਬੋਲਣੋਂ ਜੇ ਹਟ ਜਾਂਦੇ ਆ।
ਅੱਛਾ, ਤੂੰ ਦੱਸਿਆ ਹੀ ਨਹੀਂ ਫਿਰ।
ਬਸ ਟਾਈਮ ਹੀ ਨੀ ਲੱਗਿਆ, ਘਰਾਂ 'ਚ ਕੰਮਾਂ ਕਾਰਾਂ 'ਚ ਹੀ ਤੁਰੀ ਫਿਰਦੀ ਆ ਮੈਂ।
ਮੈਂ ਵੀ ਪਈ ਪਈ ਮੈਂ ਚਿੱਤ ਜਾ ਉੱਠਿਆ, ਮੈਂ ਕਿਹਾ ਚੱਲ ਦੋ ਘੰਟੇ ਜਾਈ ਆਵਾਂ, ਮੈਂ ਕਿਹਾ।
ਚੱਲ ਵਧੀਆ ਕਰਿਆ, ਪਾਣੀ ਲਿਆ ਦੇ ਪੁੱਤ ਤੇਰੀ ਮੰਮੀ ਨੂੰ।
ਹਾਂ
ਵਧੀਆ ਕਰਿਆ ਭੈਣ ਜੀ, ਮਿਲ ਜਾਓਗੇ।
ਹੋਰ
ਹਾਂ ਤੇ ਫਿਰ
ਚੱਲ ਮੈਂ ਕਿਹਾ ਇਹਨੇ ਤਾਂ ਕੀ ਆਉਣਾ ਹੁਣ, ਐ ਤਾਂ ਮੈਨੂੰ ਪਤਾ ਹੀ ਆ ਵੀ ਕੰਮ ਜ਼ਿਆਦੇ ਆ ਭਾਈ ਘਰੇ ਹਨਾ।
ਹੋਰ ਕੁਛ ਫਿਰ ਉਹ ਉਧਰ ਭੈਣ ਜੀ ਦੇ ਜਾਣੇ ਕਰਕੇ ਹੀ ਹੋ ਗਿਆ ਜੀ।
ਹਾਂ, ਪਹਿਲਾਂ ਤਾਂ ਮੈਨੂੰ ਆਏ ਸੀ ਚਾਰ ਦਿਨ ਲਿਆਵਾਂਗੇ।
ਆਂਦੀ ਸੀ ਪਹਿਲਾਂ, ਅਸੀਂ ਵੀ ਇੱਕ ਦਿਨ ਆਖਿਆ ਸੀਗਾ ਵੀ ਚੱਲ ਹੁਣ ਦਿਨ ਜੇ ਨਿੱਘੇ ਹੋ ਗਏ, ਹੁਣ ਚਾਰ ਦਿਨ ਲਾਇਆ ਮਨਿੰਦਰ ਤੇ ਵੀ ਫੇਰ ਉਹ ਕਰ ਲਾਂਗੇ, ਚੱਲ ਤੂੰ ਜਾ ਆਈ, ਉਦੋਂ ਬਾਅਦ ਜਿਹੜੇ ਕੋਈ ਕੰਮ ਧੰਦੇ ਹੋਏ ਮਗਰੋਂ ਦੇਖਾਂਗੇ।
ਹਾਂ ਹੂੰ ਹੂੰ ਹੋਰ ਕੰਮ ਤਾਂ ਚੱਲੀ ਜਾਂਦੇ ਆ ਭੈਣ ਜੀ, ਸਾਰਾ ਦਿਨ ਜਿਉਂਦੇ ਜੀਆਂ ਦੇ ਹਨਾ।
ਚੱਲੀ ਜਾਂਦੇ ਆ ਜੀ। ਹਾਂ
ਚਾਹ ਚੂ ਨਾ ਕਰੀ ਹਜੇ, ਬਹਿ ਜਾ।
ਲੈ ਦੱਸ,
ਕੋਈ ਨੀ, ਚਾਹ ਤਾਂ ਬਣਾਉਣੀ ਐ।
ਮੰਮੀ ਵੀਰਾ ਕਿਵੇਂ ਸੀਗਾ?
ਵਧੀਆ ਸਾਰੇ।
ਠੀਕ ਹੈ?
ਹਾਂ ਵਧੀਆ।
ਤੇ ਨਾਲ ਹੀ ਲਿਆਉਂਦੀ ਉਹਨੂੰ, ਨਾਲ ਵਧੀਆ ਮੋਟਰਸਾਈਕਲ ਤੇ ਆ ਜਾਂਦੇ ਦੋਨੇ ਜਾਣੇ।
ਉਹਨੇ ਤਾਂ ਮੈਨੂੰ ਦਸ ਮਿੰਟ ਨਹੀਂ ਸੀ ਖੜਨ ਦੇਣਾ, ਤੈਨੂੰ ਪਤਾ ਤਾਂ ਹੈ। ਮੈਂ ਆਖਿਆ ਕੋਈ ਗੱਲਬਾਤ ਨਹੀਂ ਕਰਨ ਦੇਣੀ, ਚਲੋ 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 ਕਰੀ ਜਾਂਦਾ ਫਿਰ।
ਹਾਂ ਇਹ ਤਾਂ
ਮੈਂ ਕਿਹਾ ਮੈਂ ਤਾਂ ਇਕੱਲੀ ਜਾਊਂਗੀ।
ਨਾਲ ਠੰਡ ਹੈ ਭੈਣ ਜੀ, ਮੋਟਰਸਾਈਕਲ ਤੇ ਲੋਟਨੇ ਆ, ਠੰਡ ਵਾਲੀ।
ਤੇ ਹੋਰ
ਤੇ ਹੁਣ ਤਾਂ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ ਮੰਮੀ, ਵਧੀਆ।
ਭਾਵੇਂ ਧੁੱਪਾਂ ਹੈਗੀ ਆ ਪੁੱਤ, ਮੋਟਰਸਾਈਕਲ ਤੇ ਹਵਾ ਲੱਗਦੀ ਹੈ।
ਹਾਂ ਇਹ ਵੀ ਹੈ। ਮੁੜ ਕੇ ਐਂ ਤੇਰਾ ਟਾਈਮ ਮੁੜ ਕੇ ਇੱਕ ਵਾਰੀ ਰੁੱਝ ਗਈ, ਮੁੜ ਕੇ ਤਾਂ ਕਿੰਨਾ ਕਿੰਨਾ ਟਾਈਮ ਲੋਟ ਨਹੀਂ ਆਉਂਦੀ ਤੂੰ ਤਾਂ।
ਹਾਂ ਹੋਰ ਉਹੀ ਤਾਂ ਹੈ।
ਨਾ ਰੋਟੀ ਦਾ ਔਖਾ ਵੀਰੇ ਹੋਰ ਨੂੰ ਹੋ ਜਾਂਦਾ ਘਰੇ।
ਹਾਂ ਇਹ ਤਾਂ ਹੈਗਾ ਹੀ ਹੈ ਭਾਈ।
ਤਾਂ ਹੀ ਮੈਂ ਕਿੰਨੇ ਵਾਰੀ ਮੰਮੀ ਨੂੰ ਕਿਹਾ ਹੁਣ ਤੂੰ ਵੀਰ ਨੂੰ ਵਿਆਹ ਲਾ ਵਿਆਹ ਲਾ, ਇਹ ਵੀ ਨਹੀਂ ਮੰਨਦੀ ਹੈਗੀ ਮੇਰੀ ਗੱਲ।
ਹੋਰ ਭੈਣ ਜੀ ਹੁਣ ਤਾਂ ਟਾਈਮ ਹੈ ਵਿਆਹੁਣ ਦਾ, ਵਿਆਹ ਲਓ।
ਲੈ ਮੈਨੂੰ ਕਿਹੜਾ ਕਾਹਲ ਸੀ, ਜਦੋਂ ਸੰਜੋਗ ਭੇੜਨਗੇ ਉਦੋਂ ਹੀ ਹੋਊਗਾ। ਹੁਣ ਮੈਂ ਕਿੱਥੋਂ ਚੱਕ ਲਿਆਵਾਂ ਹੁਣ?
ਅਸ ਤਾਂ ਆਹ ਹੁਣ ਮਹੀਨੇ ਦੋ ਮਹੀਨੇ ਚ ਆਪਾਂ ਇਹਨੂੰ ਕੁਲਦੀਪ ਨੂੰ ਵਿਆਹੁਣੇ ਆਂਗੇ।
ਚੱਲ ਵਧੀਆ ਸਮਾਂ, ਤੁਸੀਂ ਵਿਆਹ ਲਓ ਪਹਿਲਾਂ, ਫਿਰ ਵਿਆਹ ਲਾਂਗੇ।
ਹੋਰ ਜੀ। ਹਾਂ ਬਸ ਅਸ ਤਾਂ ਆ ਜਾਂਦੇ ਇਹਦੀ ਮੰਮੀ ਨੂੰ ਤੇ ਉਹਦੀ ਗੱਲਬਾਤ ਜੀ ਸਾਡੀ ਚੱਲੀ ਜਾਂਦੀ ਹੈ।
ਹਾਂ ਅੱਛਾ ਚੱਲ ਵਧੀਆ ਭਾਈ, ਆਪਦਾ ਟਾਈਮ ਨਾ ਹੋ ਜਾਊਗਾ।
ਹਾਂ। ਹੋਰ ਭੈਣ ਜੀ ਆਈ ਹੈ ਚੱਲ।
ਹਾਂ ਕਾਲ ਤਾਂ ਮੈਨੂੰ ਵੀ ਹੈ ਹੁਣ, ਤੇ ਗੱਲ ਕਰ ਕੁਛ ਤਾਂ ਆਪ ਨੀ ਭਾਈ ਹੰਗਾਰਾ ਭਰਦਾ।
ਹਾਂ ਮੰਨਦੇ ਮੁੰਦੇ ਤਾਂ ਹੈ ਹੀ ਨਹੀਂ ਭੈਣ ਜੀ, ਸਾਡਾ ਕਿਹੜਾ ਮੰਨਦਾ ਸੀ, ਮਨਾਈ ਜਾਂਦੀਆਂ।
ਹਾਂ ਉਹੀ ਤਾਂ ਹੈ। ਫਿਰ ਮੈਂ ਕਹਿ ਦਿੰਦੀ ਹਾਂ ਚੱਲ ਕੋਈ ਨੀ, ਹਜੇ ਇਹਨੂੰ ਫਿਰਦਾ ਰਹਿਣ ਦੇ।
ਅੱਜ ਕੱਲ ਤਾਂ ਹੀ ਕਰਦੇ, ਅੱਜ ਕੱਲ ਤਾਂ ਤੀਹ ਤੀਹ ਇਕੱਤੀ ਇਕੱਤੀ ਸਾਲਾਂ ਦੇ ਹੋ ਜਾਂਦੇ ਮੁੰਡੇ, ਫੇਰ
ਚੱਲ ਕੋਈ ਨੀ।
ਹਾਂ ਸਹੀ ਗੱਲ ਹੈ।
ਵਿਆਹ ਕਰਾਉਂਦੇ ਆ। ਅਗਲੇ ਕਹਿੰਦੇ ਹੁਣੀ ਗੱਲ ਚ ਫਾਹਾ ਕਾਹਤੋਂ ਪਵਾਉਣਾ ਹੈ, ਵਿਆਹ ਨੂੰ ਤਾਂ ਬੋਝ ਹੀ ਮੰਨਦੇ ਆ ਵੀ ਬੋਝ ਆ ਬਸ ਵਾਧੂ ਦਾ।
ਹਾਂ ਇਹ ਤਾਂ ਹੈ।
ਚੱਲ ਪੁੱਤ ਪੱਚੀ ਕੁ ਸਾਲ ਦੀ ਉਮਰ ਹੋਵੇ ਫਿਰ ਤਾਂ ਵਿਆਹੁਣ ਦਾ ਟਾਈਮ ਹੀ ਹੁੰਦਾ।
ਹਾਂ ਟਾਈਮ ਹੀ ਹੁੰਦਾਗਾ,
ਹਾਂ
ਹਾਂ ਇਹ ਤਾਂ ਹੈ, ਮੁੜ ਕੇ ਚਲ ਆਇਆ ਵੀ ਬਾਅਦ ਤੋਂ ਉਮਰ ਲੰਘ ਜਾਂਦੀ ਹੈ, ਬਾਅਦ ਬਾਅਦ 'ਚ ਤਾਂ ਵਿਆਹ ਕਰਾਏ ਦਾ ਕੀ ਫਾਇਦਾ ਹਨਾ।
ਹਾਂ ਉਹੀ ਤਾਂ ਗੱਲ ਹੈ।
ਉਹੀ ਤਾਂ ਹੈ।
ਮੈਂ ਤਾਂ ਆਪ ਬਥੇਰਾ ਕਹਿੰਦੀ ਹੁੰਦੀ ਸੀਗੀ, ਜੇ ਮੈਂ ਕੁਵਾਰੀ ਸੀ ਮੈਂ ਤਾਂ ਉਦੋਂ ਐਂ ਕਹਿੰਦੀ ਸੀ ਪਹਿਲਾਂ ਵੀਰੇ ਦਾ ਕਰੋ ਵਿਆਹ, ਮੈਂ ਤਾਂ ਫੇਰ ਵਿਆਹ ਕਰਾਉਂਗੀ, ਪਹਿਲਾਂ ਮੇਰਾ ਕਰਤਾ ਚੱਕ ਕੇ।
ਫਿਰ ਤੇਰੇ ਸੰਜੋਗ ਸੀ।
ਵੀਰਾ ਤਾਂ ਹਜੇ ਨੀ ਮੰਨਦਾ, ਫਿਰ ਤੂੰ ਬੈਠੀ ਰਹਿੰਦੀ।
ਹਾਂ ਤੇਰੇ ਸੰਜੋਗ ਕਾਲੇ ਸੀਗੇ।
ਹਾਂ ਇਹ ਤਾਂ ਹੈ।
ਕੁੜੀਆਂ ਨੂੰ ਤਾਂ ਪੁੱਛਦੇ ਨਹੀਂ ਹੁੰਦੇ, ਕੁੜੀਆਂ ਦਾ ਜਦੋਂ ਜੀ ਕਰਦਾ ਉਦੋਂ ਹੀ ਕਰ।
ਕੁੜੀਆਂ ਨੂੰ ਨੀ ਪੁੱਛਦੇ ਪੁੱਤ, ਕੁੜੀਆਂ ਨੂੰ ਨੀ ਪੁੱਛਦੇ, ਸਹੀ ਗੱਲ।
ਹਾਂ ਸਹੀ ਗੱਲ ਹੈ, ਮਾਂ ਪਿਓ ਨੂੰ ਕਾਹਲ ਹੋ ਜਾਂਦੀ ਹੈਗੀ।
ਹਾਂ
ਕੁੜੀਆਂ ਤਾਂ ਬੋਝ ਲੱਗਣ ਲੱਗ ਜਾਂਦੀਆਂ ਨਾ।
ਹਾਂ
ਆਹੋ ਤੈਨੂੰ ਲੱਗਦਾਗਾ, ਹੁਣ ਸਾਨੂੰ ਕਿੰਨੀ ਕੁ ਬੋਝ ਲੱਗਦੀ ਆ ਤੂੰ, ਉਹੋ ਜਿਹਾ ਅਗਲੇ ਨੂੰ ਲੱਗਦਾ ਹੋਊ।
ਇਹ ਤਾਂ ਹੈ,
ਉਹੀ ਬਾਈ ਆ ਪੁੱਤ, ਪਰ ਫਿਕਰ ਮਾਂ ਪਿਓ ਨੂੰ ਜ਼ਰੂਰ ਹੁੰਦਾਗਾ।
ਇਹ ਤਾਂ ਹੈ, ਜਵਾਕਾਂ ਦਾ ਫਿਕਰ ਤਾਂ ਮਾਂ ਪਿਓ ਨੂੰ ਹੀ ਹੁੰਦਾ।
ਹਾਂ ਵੀ ਧੀਆਂ ਨੂੰ ਚੰਗਾ ਟਿਕਾਣਾ ਥਿਆ ਜੇ ਹਨਾ।
ਧੀ ਦਾ ਤਾਂ ਭੈਣ ਜੀ ਆਈ ਹੁੰਦਾ ਆਪਦੇ ਟਾਈਮ ਸਿਰ ਘਰੇ ਜਾਵੇ, ਹੋਰ ਗਾਹਾਂ ਇਹਦੀ ਕਿਸਮਤ ਚੰਗੀ ਹੋ ਜਾ।
ਹਾਂ ਐ ਫਿਕਰ ਹੁੰਦਾਗਾ। ਹੂੰ ਸਹੀ ਗੱਲ।
ਪੁੱਤ ਚਾਹ ਬਣਾ ਲਾ, ਨਾਲ ਤੇਰੀ ਮੰਮੀ ਨੂੰ ਲੈ ਜਾ, ਚਾਹ ਚੂ ਪਿਆ ਲਾ ਉੱਥੇ ਅੰਦਰ।
ਹਾਂ ਬਣਾਉਣੀ ਅੱਜ ਮੰਮੀ ਅੰਦਰ ਹੀ ਆ ਜਾਓ ਤੁਸੀਂ ਵੀ।
ਪੀ ਲਓ ਭੈਣ ਜੀ ਚਾਹ ਪਾਣੀ ਜਾ ਕੇ।
ਚੱਲ ਕੋਈ
ਮੰਮੀ ਤੁਹਾਨੂੰ ਇੱਥੇ ਲਿਆਦਾ?
ਹਾਂ ਮੈਨੂੰ ਤਾਂ ਇੱਥੇ ਹੀ ਲਿਆ ਦੀ।
ਠੀਕ
ਹੁਣ ਤਾਂ ਵਧੀਆ ਧੁੱਪੇ ਬੈਠੇ ਹੋ ਹਨਾ।
ਹੋਰ ਭੈਣ ਜੀ ਨਾਲੇ ਰਾਖੀ ਸਾਰੇ ਘਰ ਦੀ ਚੱਲ।
ਆਏ ਹਾਏ ਚੱਲ ਭਾਈ ਵਧੀਆ, ਰਾਖੀ ਤਾਂ ਕੁੱਤੇ ਬਥੇਰੀ ਰੱਖ ਲੈਂਦੇ ਆ ਤੁਹਾਡੇ।
ਹੋਰ।
ਰੱਖੇ ਹੀ ਚਾ, ਮੈਂ ਹੌਲੀ ਹੌਲੀ ਬਣੀ ਜਾਊਗੀ। ਚੱਲ
ਕੋਈ ਨਾ ਚੱਲ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਭਾਵੇਂ ਹਜੇ ਨਾ ਕਰਦੀ।
ਚੱਲ ਕੋਈ ਨਾ ਮੰਮੀ। ਨਾ ਤੂੰ ਕਿਵੇਂ ਇੱਕੋ ਦਮ ਜੇ?
ਨਹੀਂ ਮੈਂ ਇੱਕੋ ਦਮ ਕੀ, ਤੇਰੀ ਮਾਸੀ ਨੇ ਫੋਨ ਕੀਤਾ ਸੀਗਾ, ਰਿਸ਼ਤਾ ਕਰਾਉਂਦੀ ਐ ਤੇਰੇ ਭਰਾ ਨੂੰ।
ਅੱਛਾ ਅੱਛਾ, ਉਹ ਤੇ ਮੈਂ ਪੁੱਛੀ ਨਹੀਂ ਸੀ, ਤੂੰ ਬੋਲੀ ਨਹੀਂ ਕੁਛ।
ਹੋਰ ਹੁਣ ਤੇਰੀ ਚਾਚੀ ਦੇ ਸਾਹਮਣੇ ਕੀ ਕਰਾਂ, ਹਜੇ ਕੱਚੀ ਪੱਕੀ ਗੱਲ ਐ। ਜੇ ਕੋਈ ਗੱਲ ਸਿਰੇ ਲੱਗੂ ਤਾਂ ਫੇਰ ਹੀ ਅਗਲੇ ਨੂੰ ਦੱਸਾਂਗੇ।
ਹਾਂ ਅੱਛਾ, ਨਾ ਕਿੱਥੋਂ ਦੀ ਹੈ ਕੁੜੀ?
ਉੱਥੋਂ ਹੀ ਹੈ ਤੇਰੀ ਮਾਸੀ ਕਿਆ ਪਿੰਡੋਂ।
ਅੱਛਾ
ਹਾਂ ਉਹ ਫਿਰ ਮੈਨੂੰ ਕਹਿੰਦੀ ਸੀ ਕਿ ਚੱਲ ਗੱਲਬਾਤ ਕਰਾ ਦਿੰਨੀ ਆ ਉਹਦੀ ਮਾਂ ਨਾਲ, ਤਾਂ ਮੈਨੂੰ ਸੱਦਿਆ ਸੀ।
ਅੱਛਾ,
ਫਿਰ ਮੈਂ ਆਖਿਆ ਚੱਲ ਵਿੱਚ ਦੀ ਕੀ ਲੰਘਣਾ, ਮੈਂ ਆਖਿਆ ਚੱਲ ਤੈਨੂੰ ਮਿਲ ਜਾ।
ਚਲ ਆਹ ਤਾਂ ਵਧੀਆ ਕੀਤਾ ਨਾ।
ਹਾਂ ਠੀਕ ਹੈ, ਕੁੜੀ ਤਾਂ ਸੋਹਣੀ ਹੈ, ਮੈਨੂੰ ਤਾਂ ਵਧੀਆ ਲੱਗੀ।
ਦੇਖ ਫਿਰ ਕਿਵੇਂ ਲੱਗੀ ਕੁੜੀ, ਵੇਖ ਕੇ ਆਈ ਆ? ਚੱਲ ਵਧੀਆ ਫਿਰ ਤਾਂ ਕਰਦੇ।
ਹੁਣ ਜੇ ਉਹ ਪਸੰਦ ਕਰੂਗਾ ਤਾਂ ਫੇਰ ਹੀ ਹੈ।
ਪਸੰਦ ਕਰਨ ਨੂੰ ਕੀ ਹੈ ਮੰਮੀ, ਹੁਣ ਤਾਂ ਕੋਈ ਗੱਲ ਨੀ, ਮੈਂ ਕਰ ਲੂੰਗੀ ਵੀਰੇ ਨਾਲ ਗੱਲ। ਜੇ ਤੈਨੂੰ ਕੁੜੀ ਸਿਆਣੀ ਲੱਗੀ, ਕੰਮ ਵਾਲੀ ਹੈ, ਫਿਰ ਤਾਂ ਕਰ ਲਾਂਗੇ।
ਨਹੀਂ ਕੁੜੀ ਤਾਂ ਕੰਮ ਵਾਲੀ ਹੈ, ਵਧੀਆ ਕੱਪੜੇ ਕੁੱਪੜੇ ਸਿਉਂਦੀ ਹੈ, ਸਾਰਾ ਕੰਮ ਜਾਣਦੀ ਹੈ।
ਫਿਰ ਤਾਂ ਵਧੀਆ ਮੰਮੀ, ਆਪਣੇ ਦੇ ਵਿੱਚ ਫਿੱਟ ਹੋ ਜੂਗੀ ਫਿਰ ਤਾਂ।
ਹਾਂ ਤੂੰ ਦੱਸ, ਤੂੰ ਤਾਂ ਠੀਕ ਹੈ?
ਹੈ ਬਸ ਮੰਮੀ, ਟਾਈਮ ਪਾਸ ਜੇ ਕਰੀ ਜਾਂਦੀ ਮੈਂ ਵੀ।
ਕਿਉਂ ਟਾਈਮ ਪਾਸ ਕਾਹਤੋਂ ਕਰੀ ਜਾਨੀ ਆ ਤੂੰ?
ਮੰਮੀ, ਤੁਸੀਂ ਤਾਂ ਸੱਚੀ ਮੇਰਾ ਵਿਆਹ ਕਰਾ ਕੇ ਇੱਥੇ ਮੈਨੂੰ ਫਸਾ ਹੀ ਦਿੱਤਾ।
ਕਿਉਂ, ਕੀ ਗੱਲ, ਤੈਨੂੰ ਤੰਗ ਕਰਦੇ ਆ?
ਨਹੀਂ।
ਹੋਰ ਫਿਰ?
ਕਹਿੰਦੇ ਤਾਂ ਕੁਝ ਵੀ ਨਹੀਂ।
ਫੇਰ ਕੋਈ ਚੀਜ਼ ਨਹੀਂ ਦਿੰਦੇ ਖਾਣ ਪੀਣ ਦਾ ਤੋੜਾ ਕਿ ਕੋਈ ਪ- ਲੀੜਾ ਕੱਪੜਾ ਨਹੀਂ ਲਿਆ ਕੇ ਦਿੰਦੇ ਕਿ ਕੋਈ ਪੈਸਾ ਨਹੀਂ ਦਿੰਦੇ?
ਨਾ ਨਾ ਮੰਮੀ, ਐਂ ਤਾਂ ਲੀੜੇ ਕੱਪੜਾ ਤਾਂ ਜਿਹੋ ਜਿਹਾ ਮੈਂ ਕਹਿ ਦੇਣੀ ਉਹੋ ਜਿਹਾ ਹੀ ਲਿਆ ਕੇ ਦੇ ਦਿੰਦੇ ਆ।
ਹਾਂ ਹਾਂ।
ਤੇ ਪੈਸਾ ਧੇਲਾ ਵੀ ਆਪ ਮੈਨੂੰ ਫੜਾ ਦਿੰਦਾ ਲਾਡੀ ਆ ਕੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਤੇ ਫਿਰ ਹੋਰ ਤੈਨੂੰ ਕਾਹਦੀ ਘਾਟ ਹੈ?
ਮੰਮੀ ਸੱਚੀ ਇਹ ਤਾਂ ਸ਼ੁੱਧ ਵੈਸ਼ਨੂੰ ਆ, ਇਹ ਤਾਂ ਕੁਝ ਵੀ ਨਹੀਂ ਖਾਂਦੇ, ਆ- ਅ- ਅੰਡਾ ਨਾ ਮੀਟ। ਤੈਨੂੰ ਪਤਾ ਮੈਂ ਮੈਨੂੰ ਤਾਂ ਫੇਵਰਟ ਆ ਉਹ। ਤੈਨੂੰ ਪਤਾ ਦੋ ਮਹੀਨੇ ਤਿੰਨ ਮਹੀਨੇ ਹੋ ਗਏ ਵਿਆਹ ਨੂੰ ਮੇਰੇ ਨੂੰ, ਮੈਂ ਤਾਂ ਮੂੰਹ ਤੇ ਧਰ ਕੇ ਨਹੀਂ ਦੇਖਿਆ ਕੁਝ ਵੀ।
ਕਿਉਂ ਪੁੱਠੀਆਂ ਗੱਲਾਂ ਕਰਦੀ ਹੁੰਨੀ ਐ? ਜਿਹੋ ਜਿਹਾ ਟੱਬਰ ਇਹਨਾਂ ਦਾ ਨਾ ਉਹੋ ਜਿਹੀ ਬਣ ਜਾ। ਉੱਥੇ ਤਾਂ ਤੂੰ ਟਿੰਡੀ ਦੇ ਵਿੱਚ ਚੱਕੀ ਰੱਖਦੀ ਸੀ ਸਾਨੂੰ ਰੋਜ਼ ਮੀਟ ਨੂੰ, ਐ ਥੋੜੀ ਆ ਹੁਣ ਵੀ ਤੈਨੂੰ ਇੱਥੇ ਕ- ਪਤੀਲੇ ਬਣਾ ਬਣਾ ਦੇਈ ਜਾਣਗੇ ਇਹ।
ਪਰ ਮੰਮੀ ਕਦੇ ਤਾਂ ਮਹੀਨੇ ਚ ਇੱਕ ਅੱਧੀ ਵਾਰ ਤਾਂ ਬੰਦਾ ਖਾ ਹੀ ਸਕਦਾ। ਸੱਚੀ ਮੈਨੂੰ ਚਾਰ ਪੰਜ ਦਿਨ ਹੋ ਗਏ, ਮੇਰਾ ਤਾਂ ਇੰਨਾ ਜੀ ਕਰਦਾ ਮੀਟ ਖਾਣ ਨੂੰ, ਇੰਨਾ ਜ਼ਿਆਦਾ ਮੇਰਾ ਤਾਂ ਜੀ ਕਰਦਾ ਭੱਜ ਜਾ ਕਿਸੇ ਪਾਸੇ ਤੇ ਜਾ ਕੇ ਮੀਟ ਖਾਇਆ ਵਾਂ।
ਆਹੋ। ਆ ਮੀਟ ਦੀ ਮਾਰੀ ਆਪਦਾ ਘਰ ਪੱਟ ਲਾ, ਐਡਾ ਸੋਹਣਾ ਪਰਿਵਾਰ ਆ, ਐਡਾ ਸੋਹਣਾ ਘਰ ਮਿਲਿਆ ਤੈਨੂੰ, ਸੌਖੀ ਹੈਗੀ ਆ ਆਪਦੇ ਘਰੇ।
ਮੰਮੀ ਸੌਖੀ ਤਾਂ ਹੈਗੀ ਹੈ, ਪਰ ਜਿਹੜੇ ਅੰਦਰ ਮੇਰੇ ਕੀਟਾਣੂ ਹੈਗੇ ਆ, ਕਿਵੇਂ ਮਾਰਾਂ ਇਹਨਾਂ ਨੂੰ ਮੈਂ?
ਮਾਰ ਲੈ ਇਹਨਾਂ ਨੂੰ, ਮਾਰਨੇ ਪੈਣਗੇ, ਇਹ ਤਾਂ ਸਾਰਾ ਕੁਝ ਨਹੀਂ ਮਿਲਦਾ ਹੁੰਦਾ।
ਮੈਂ ਤੇ ਕੱਲ ਆਪਦੇ ਦਿਓਰ ਨੂੰ ਕਹਿਤਾ ਸੀਗਾ, ਪਹਿਲਾਂ ਲਾਡੀ ਨੂੰ ਕਿਹਾ, ਉਹ ਤਾਂ ਮੰਨਿਆ ਨਹੀਂ। ਦਿਓਰ ਨੂੰ ਕਹਿਤਾ, ਵਿਚਾਰਾ ਲੁਕੋ ਕੇ ਜੇ ਲੈ ਲੈ ਤਾਂ ਆਇਆ ਮੀਟ, ਘਰੇ ਨਹੀਂ ਹੈਗਾ ਸੀ ਕੋਈ, ਇੱਕਦਮ ਲਾਡੀ ਆ ਗਿਆ ਉੱਤੇ, ਇਹਨੇ ਤਾਂ ਕੰਧੋਂ ਪਾਰ ਮਾਰਿਆ।
ਹੂੰ ਹੂੰ
ਉਹ ਅੱਗ- ਅੱਗੋਂ ਮੰਮੀ ਹੋਰੀਆਂ ਸੀਗੀਆਂ, ਮੰਮੀ ਹੋਰ ਨੇ ਬੋਚ ਲਿਆ, ਲੈ ਕੇ ਭੱਜ ਗਿਆ ਇਹ ਤਾਂ ਵਿਚਾਰਾ।
ਜੀ, ਹਾਏ ਮੇਰੀ ਗੱਲ ਸੁਣ, ਜੇ ਘਰੇ ਪਤਾ ਲੱਗ ਗਿਆ ਕਲੇਸ਼ ਪਵਾ ਲੇਗੀ ਘਰੇ, ਨਾਲੇ ਲਾਡੀ ਨਾਲ ਫਰਕ ਪਾ ਲੇਗੀ ਤੂੰ। ਆ ਛੱਡ ਦੇ ਖਾਣ ਦਾ ਖਹਿੜਾ।
ਮੈਂ ਤਾਂ ਐਂ ਕਹਿਨੀ ਆ, ਤੂੰ ਇੱਥੋਂ ਐਂ ਕਹਿ ਦੇ ਕਿ ਦੋ ਕੁ ਦਿਨ ਮੈਂ ਕੁੜੀ ਨੂੰ ਲੈ ਕੇ ਜਾਨੀ ਆ, ਮੈਂ ਉੱਥੇ ਖਾ ਆਉਂਗੀ, ਫਿਰ ਆ ਜਾਊਂਗੀ ਇੱਥੇ, ਇੱਥੇ ਨਾ ਖਾਊਂਗੀ ਫਿਰ ਮੈਂ।
ਹੁਣ ਤੇਰੀ ਸੱਸ ਤਾਂ ਘਰੇ ਨੀ ਗੀ, ਕਿਹਨੂੰ ਪੁੱਛ ਕੇ ਲੈ ਜਾ ਮੈਂ? ਨਾ ਲਾਡੀ ਘਰੇ ਆ। ਅੱਛਾ ਤੇਰੀ ਚਾਚੀ ਵਿਚਾਰੀ ਤੋਰਦੀ ਆ ਤੇ ਇਹਦੇ ਗਲ ਪੈ ਜਾਣਗੇ ਉਹ। ਫੇਰ ਜਿੱਦੇ ਫੋਨ ਫਾਨ ਕਰਦੀ ਲੈ ਜਾਂਗੇ ਚਾਰ ਦਿਨ। ਆ ਤੈਨੂੰ ਹੁਣ ਐਂ ਤਾਂ ਹੈ ਨੀ ਵੀ ਮਾਂ ਪਿਓ ਨੂੰ ਮਿਲਿਆ ਮੈਂ ਚਾਰ ਦਿਨ ਲਾਇਆ ਮੈਂ, ਮੀਟ ਖਾਣ ਦੀ ਮਾਰੀ ਜਾਏਗੀ ਤੂੰ ਉੱਥੇ?
ਉਹ ਨਹੀਂ ਮੰਮੀ, ਨਾਲੇ ਮਿਲ ਵੀ ਆਉਂਗੀ ਤੁਹਾਨੂੰ, ਤੁਹਾਡੇ ਕੋਲ ਹੀ ਜਾਊਂਗੀ।
ਆਹੋ ਮੈਨੂੰ ਪਤਾ ਹੀ ਆ ਕਿਹੋ ਜਿਹਾ ਹੇਜ ਆਉਂਦਾ ਸਾਡਾ, ਤੈਨੂੰ ਤਾਂ ਖਾਣ ਦੀ ਲੱਗੀ ਰਹਿੰਦੀ ਹੈ ਸਾਰਾ ਦਿਨ।
ਖਾਣ ਦੀ ਨੀ ਮੰਮੀ, ਤੈਨੂੰ ਪਤਾ ਮੈਂ ਪਹਿਲੇ ਦਿਨ ਤੋਂ ਹੀ ਮੀਟ ਆਂਡੇ ਖਾਣੀ, ਫਿਰ ਮੈਨੂੰ ਵੀ ਸੁਭਾਅ ਤੁਸੀਂ ਪਾਇਆਗਾ।
ਤੈਨੂੰ ਮੈਂ ਉਦੋਂ ਵੀ ਟੋਕਦੀ ਹੁੰਦੀ ਸੀ ਵੀ ਕੁੜੀਏ ਗਾਹਾਂ ਜਾ ਕੇ ਨਹੀਂ ਇਹ ਬਹਾਨੇ ਚੱਲਣੇ ਤੇਰੇ ਜਿਹੜੇ ਇੱਥੇ ਮਾਰਦੀ ਆ। ਗਾਹਾਂ ਟੱਬਰ ਦਾ ਸੁਭਾਅ ਹੋਰ ਹੁੰਦਾ, ਜਿਹੋ ਜਿਹਾ ਅਗਲੇ ਦਾ ਸੁਭਾਅ ਹੋਵੇ ਨਾ ਉਹੋ ਜਿਹਾ ਵਿੱਚ ਰਚ ਮਿਚ ਜਾਈਦਾ ਹੁੰਦਾ।
ਹੁਣ ਸੁਭਾਅ ਤਾਂ ਵਿੱਚ ਰਚ ਮਿਚ ਤਾਂ ਗਈਆਂ, ਜਿਵੇਂ ਮੈਨੂੰ ਕਹਿੰਦੀਆਂ ਉਵੇਂ ਮੈਂ ਕੰਮ ਕਰਦੀ ਆ, ਜਿੱਧਰ ਕਹਿੰਦੀਆਂ ਉੱਧਰ ਜਾਂਦੀ, ਜਿੱਧਰ ਕਹਿੰਦੀਆਂ ਨਹੀਂ ਜਾਣਾ ਉੱਧਰ ਨਹੀਂ ਜਾਂਦੀ, ਜਿਵੇਂ ਕਹਿੰਦੀਆਂ ਉਵੇਂ ਕਰਦੀ ਆ। ਪਰ ਹੁਣ ਖਾਣ ਪੀਣ ਚ ਕੀ ਕਰਾਂ ਜਦੋਂ ਮੇਰਾ ਦਿਲ ਕਰਦਾ ਖਾਣ ਨੂੰ, ਮੈਂ ਪਹਿਲੇ ਦਿਨ ਤੋਂ ਹੀ ਮੰਮੀ ਆਂਡਾ ਮੀਟ ਖਾਣੀ ਆ।
ਨਹੀਂ ਭਾਈ ਐ ਨਹੀਂ ਲੋਟ ਆਉਂਦਾ ਇਹ ਗੱਲ ਤਾਂ ਹੁਣ ਅਸੀਂ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ ਵੀ ਸਾਡੀ ਕੁੜੀ ਨੂੰ ਮੀਟ ਲਿਆ ਕੇ ਦਿਓ, ਆਂਡੇ ਲਿਆ ਕੇ ਦਿਓ।
ਉਹ ਤਾਂ ਨਾ ਮੇਰੇ ਦਿਮਾਗ 'ਚ ਵੀ ਨਹੀਂ ਆਈ ਗੱਲ, ਜਦੋਂ ਆਪਾਂ ਇਹਨਾਂ ਨਾਲ ਰਿਸ਼ਤਾ ਕਰਨਾ ਸੀ ਉਦੋਂ ਗੱਲ ਖੋਲਣੀ ਸੀ ਆਪਾਂ।
ਹਾਂ ਨਹੀਂ ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਪੁੱਛਦੇ ਹੁੰਦੇ ਆ ਭਾਈ ਮੁੰਡਾ ਕੁਛ ਖਾਂਦਾ ਪੀਂਦਾ ਤਾਂ ਨਹੀਂ। ਅੱਛਾ ਹੁਣ ਅਸੀਂ ਇਹਨਾਂ ਨੂੰ ਕਹੀਏ ਵੀ ਸਾਡੀ ਕੁੜੀ ਵਾਸਤੇ ਲਿਆ ਕੇ ਦਿਓ, ਕੀ ਗੱਲ ਸਵੇਰ ਨੂੰ ਲਾਡੀ ਲੱਗ ਜੂ ਤੇਰੇ ਮਗਰ। ਗੱਲਾਂ ਵੇਖ ਲੈ ਕਰਦੀ।
ਚੁੱਪ ਕਰਕੇ ਨਾ ਟਾਈਮ ਪਾਸ ਕਰ ਲੈ, ਮੈਂ ਦੱਸੂ ਤੇਰੇ ਭਰਾ ਨੂੰ ਜਾ ਕੇ, ਫਿਰ ਤੇਰੀ ਗੁੱਤ ਨਹੀਂ ਪੱਟੂਗਾ ਉਹ।
ਦੇਖੀ ਮੰਮੀ, ਮੰਮੀ ਵੀਰੇ ਨੂੰ ਨਾ ਦੱਸੀ ਕੁਛ, ਮੁੜ ਕੇ ਲੜੂਗਾ ਮੈਨੂੰ।
ਲੜੂਗਾ।
ਫਿਰ ਮੈਂ ਕੀ ਕਰਾਂ? ਮੈਂ ਤਾਂ ਬਹੁਤ ਕੰਟਰੋਲ, ਮੈਂ ਤੂੰ ਐਂ ਦੇਖ ਲੈ, ਮੈਂ ਢਾਈ ਮਹੀਨੇ ਤਿੰਨ ਮਹੀਨੇ ਹੋ ਗਏ ਕੰਟਰੋਲ ਕਰੀ ਆਉਂਦੀ ਨੂੰ, ਹੁਣ ਮੇਰਾ ਮੇਰਾ ਬਹੁਤ ਦਿਲ ਕਰ ਰਿਹਾ, ਮੈਂ ਕੀ ਕਰਾਂ ਹੁਣ ਮੈਨੂੰ ਆ ਕਿੱਥੇ ਖਾਦਾ ਗਿਆ, ਖਾਦਾ ਹੀ ਨਹੀਂ ਗਿਆ ਉਹ ਤਾਂ ਹਜੇ ਉਹਨੇ ਲਿਆ ਕੇ ਮੈਨੂੰ ਹੱਥ 'ਚ ਫੜਾਉਣ ਹੀ ਲੱਗਿਆ ਸੀ, ਇੰਨੇ ਚ ਲਾਡੀ ਆ ਗਿਆ, ਉਹਨੇ ਕੰਧੋਂ ਪਾਰ ਮਾਰਿਆ।
ਬਸ ਹੁਣ ਖਾ ਲਿਆ ਨਾ, ਤੈਨੂੰ ਲਿਆਤਾ ਨਾ ਕੁਲਦੀਪ ਨੇ। ਚੱਲ ਕੋਈ ਨਾ, ਕਰੀ ਚੱਲੋ ਪੈਸੇ ਖਰਾਬ, ਹੋਰ ਬਥੇਰੀਆਂ ਚੀਜ਼ਾਂ ਖਾਣ ਨੂੰ, ਹੋਰ ਖਾ ਲਿਆ ਕਰੋ।
ਮਾਂ ਤੂੰ ਤਾਂ ਮੇਰੀ ਮਾਂ ਹੋ ਕੇ ਮੇਰੀ ਗੱਲ ਨਹੀਂ ਸਮਝਦੀ ਸੱਚੀ।
ਮੈਂ ਭਾਈ ਸਮਝਦੀ ਨਹੀਂ ਇਸ ਗੱਲ 'ਚ, ਮੈਂ ਤੇਰਾ ਸਾਥ ਜਮਾ ਨਹੀਂ ਦਿੰਦੀ। ਮੈਂ ਤੈਨੂੰ ਉੱਥੇ ਵੀ ਇਹੀ ਗੱਲ ਕਹਿਣੀ ਹੁੰਦੀ ਸੀ ਵੀ ਆਪਦਾ ਭਾਈ ਘਟਾ ਤੂੰ ਇਹ ਹਲਕ ਜਿਹੜਾ ਤੇਰੇ ਉੱਠਦਾਗਾ।
ਬਸ ਮੈਨੂੰ ਨਹੀਂ ਪਤਾ, ਜਦੋਂ ਮੇਰੀ ਸੱਸ ਆ ਗਈ ਮੈਂ ਫੋਨ ਕਰ ਦੂੰਗੀ ਵੀਰੇ ਨੂੰ ਭੇਜਦੀ, ਮੈਨੂੰ ਆ ਕੇ ਲੈ ਜਾਊਗਾ।
ਕੋਈ ਨੀ ਲੈ ਜਾਂਗੇ ਉੱਥੇ ਡੱਫਿਆ ਜਿਹੜਾ ਡੱਫਣਾ।
ਹਾਂ ਮੈਂ ਤਾਂ ਦੋ ਦਿਨ ਉੱਥੇ ਮੀਟ ਹੀ ਖਾਊਂਗੀ ਬਸ।
ਹਾਂ ਜੇ ਲਿਆ ਦੇ ਚਾਹ ਦੀ ਘੁੱਟ, ਦੁੱਖ ਨੀ ਸੁੱਖ ਨੀ ਕਰਨਾ ਕੋਈ ਬਾਨਾ। ਮੈਂ ਤਾਂ ਚੱਲ ਕੇ ਆਈ ਆ, ਇਹਦੇ ਕੋਲੇ ਉਹੀ ਗੱਲਾਂ ਖਾਣ ਦੀਆਂ, ਤਾਂ ਹੀ ਤੇ ਤੇਰੇ ਵਰਗੀ ਨੂੰ ਅਗਲਾ ਛਿੱਤਰ ਮਾਰ ਕੇ ਘਰੋਂ ਕੱਢ ਦਿੰਦਾ ਖਾਣ ਦੀ ਕੁੱਤੀ ਨੂੰ।
ਹਜੇ ਤੱਕ ਆਇਆ ਨਹੀਂ, ਕਿੰਨਾ ਟਾਈਮ ਹੋ ਗਿਆ। ਕੱਲੀ ਬੈਠੀ ਆ ਪਾਰਕ ਜੇ ਚ। ਸ਼ੁਕਰ ਹੈ ਜੀ ਤੁਸੀਂ ਆ ਗਏ।
ਕਿਉਂ?
ਕਦੋਂ ਦੀ ਬੈਠੀ ਆ ਮੈਂ ਤੁਹਾਡੀ ਵੇਟ ਕਰੀ ਜਾਂਦੀ ਆ। ਤੁਹਾਨੂੰ ਪਤਾ ਕੱਲੀ ਪਾਰਕ 'ਚ ਲੋਕ ਵੀ ਵੇਖ ਵੇਖ ਕੇ ਜਾਂਦੇ ਨੇ ਵੀ ਕਾਹਤੋਂ ਬੈਠੀ ਆ ਕੁੜੀ।
ਉਹ ਉਹ ਜੇ ਪਹਿਲਾਂ ਆ ਜਾ ਫਿਰ ਤਾਂ ਕਦਰ ਹੀ ਮਰ ਜੂ ਮੇਰੀ, ਮਾੜੀ ਮੋਟੀ ਵੇਟ ਕਰਾ ਕੇ ਆਉਣਾ ਪੈਂਦਾ ਹੁੰਦਾ, ਫੇਰ ਵੈਲਿਊ ਪਤਾ ਲੱਗਦੀ ਹੁੰਦੀ ਆ।
ਅੱਛਾ, ਤੇ ਮੈਨੂੰ ਐਂ ਦੱਸੋ ਤੁਸੀਂ ਲੈ-
ਹੂੰ। ਤੇ ਵਾਲੀਆਂ ਇਹ ਮੰਗੇ ਤੁਰੇ ਫਿਰ ਕੇ ਉਹਦਾ ਐਂ ਕਹਿੰਦੀਆਂ ਵੀ ਊਂ ਹੀ ਹੋ ਤੁਸੀਂ ਤਾਂ ਕੁੱਤੇ ਵੇਲੇ, ਇਹਦਾ ਆਪ ਲਾਉਣਾ ਪੈਂਦਾ ਐ ਵੇਟ ਕਰਾ ਕਰਾ, ਫੇਰ ਗੱਲ ਬਣਦੀ ਆ।
ਕੀ ਪਤਾ ਜਾਂਦੇ ਹੋਵੋ, ਤਾਂ ਹੀ ਤਾਂ ਤੁਹਾਨੂੰ ਬਾਹਲਾ ਪਤਾ ਵੀ ਐਂ ਕਹਿ ਦਿੰਦੀਆਂ ਨੇ ਕੁੜੀਆਂ।
ਕਹਿੰਦੀਆਂ ਨੇ।
ਅੱਛਾ, ਗਏ ਹੋ ਕਿਸੇ ਪਿੱਛੇ?
ਹੂੰ। ਲੈ ਮੈਂ ਵੀ ਇਹ ਧਰਤੀ ਤੇ ਜਨਮ ਲਿਆ ਹੋਇਆ, ਜੇ ਗਿਆ ਨਹੀਂ ਤਾਂ ਦੇਖੇ ਤਾਂ ਹੈਗੇ ਆ, ਤੇ ਘੋੜੀ ਚੜੇ ਨਹੀਂ ਚੜਦੇ ਆ ਦੇਖਿਆ।
ਅੱਛਾ, ਨਾ ਮੈਨੂੰ ਚੱਲ ਠੀਕ ਹੈ, ਬਾਹਲੀ ਮੈਨੂੰ ਗੱਲਾਂ ਨਹੀਂ ਆਉਂਦੀਆਂ। ਮੈਨੂੰ ਐਂ ਦੱਸੋ ਤੁਸੀਂ ਲੇਟ ਕਾਹਤੋਂ ਹੋ ਗਏ?
ਉਹ ਯਾਰ ਕੰਮ ਸੀਗਾ ਘਰੇ, ਹੁਣ ਤੈਨੂੰ ਹਰੇਕ ਗੱਲ ਦੱਸਾਂ ਆ ਗਿਆ ਇੰਨਾ ਬਹੁਤਾ, ਮੈਨੂੰ ਤਾਂ ਐਂ ਡਰ ਸੀ ਵੀ ਕਿਤੇ ਤੇਰੇ ਤੱਕ ਪਹੁੰਚਿਆ ਵੀ ਨਹੀਂ ਆਣਾ।
ਅੱਛਾ ਹਾਂ, ਫਿਰ ਮੈਂ ਕੱਲੀ ਬਹਿ ਕੇ ਮੁੜ ਜਾਂਦੀ ਹਨਾ ਪਾਰਕ 'ਚ।
ਫੇਰ ਕੀ ਸੀ ਮੇਰੇ ਸਾਲਾ ਓਹੋ
ਮੈਂ ਤਾਂ ਘਰੇ ਆ ਜਾਂਦੀ, ਮੈਨੂੰ ਸਾਰਾ ਪਤਾ ਤੁਹਾਡੇ ਘਰ-ਬਾਰ ਦਾ, ਸਮਝ ਗਏ ਨਾ ਜੇ ਤੁਸੀਂ ਨਾ ਆਉਂਦੇ ਤਾਂ।
ਬਸ ਹਾਂ ਹਾਂ ਕਸਰਾਂ ਰਹਿ ਗਈਆਂ ਸੀ ਬਾਈ, ਕੱਢ ਦੇ ਤੂੰ ਧੂਤ ਕੜਾ ਪਾ ਦੇ।
ਨਾਲੇ ਮੈਂ ਤੁਹਾਨੂੰ ਨਾ ਇਹ ਕਹਿੰਦੀ ਸੀ ਯਾਰ, ਮੈਨੂੰ ਨਾ ਟੈਨਸ਼ਨ ਵਾਲੀ ਹੋਈ ਪਈ ਆ।
ਮੈਨੂੰ ਵੀ ਹੋਈ ਪਈ ਆ ਕਿਸੇ ਗੱਲ ਦੀ, ਬਸ ਅੱਜ ਛਿੱਤਰ ਪੈਂਦੇ ਪੈਂਦੇ ਰਹਿ ਗਏ, ਬਸ ਬਚਤ ਰਹਿ ਗਈ ਥੋੜੀ ਜੀ।
ਤੁਹਾਨੂੰ ਕਾਹਦੀ ਹੋ ਗਈ? ਛਿੱਤਰ ਵਾਲੇ ਕੰਮ ਕੀਤੇ ਹੋਣਗੇ ਤਾਂ ਹੀ ਤਾਂ ਪੈ- ਬਚਤ ਰਹਿ ਗਈ।
ਉਹ ਭਾਬੀ ਨੇ ਮਰਵਾਤੇ ਸੀ
ਕਿਉਂ
ਉਹੀ ਬਸ ਇਹ ਜੀ, ਉਹ ਥੋੜਾ ਜਿਹਾ ਦਿਮਾਗ ਘੱਟ ਕੰਮ ਕਰਦਾ ਵਾ, ਪੈਦਲ ਆ ਦਿਮਾਗ ਵਾਲੇ ਪਾਸੇ।
ਭਾਬੀ ਨੇ ਛਿੱਤਰ ਪਵਾਤੇ ਸੀ?
ਹੂੰ।
ਕੋਈ ਤਾਂ ਗੱਲ ਹੋ ਗਈ ਹੋਣੀ।
ਗੱਲ ਦੱਸਣ ਵਾਲੀ ਹੈ ਨਹੀਂ, ਗੱਲ ਹੋ ਗਈ ਸੁੱਤੀ।
ਚੱਲ ਠੀਕ ਹੈ, ਨਾ ਦੱਸੋ ਨਹੀਂ ਦੱਸ, ਮੇਰੀ ਤਾਂ ਪੁੱਛ ਲਓ ਵੀ ਤੈਨੂੰ ਕਾਹਤੋਂ ਟੈਨਸ਼ਨ ਹੈ।
ਹੂੰ ਹੂੰ ਹੂੰ
ਹਾਂ, ਤੁਹਾਨੂੰ ਕੀ ਲੋੜ ਹੈ ਪੁੱਛਣ ਦੀ, ਗੱਲਾਂ 'ਚ ਧਿਆਨ ਹੈ ਹੀ ਨਹੀਂ ਤੁਹਾਡੀਆਂ।
ਨਾ ਐਂ ਦੱਸ ਤੂੰ, ਜਦੋਂ ਮੈਂ ਪਹਿਲਾਂ ਤੇਰੇ ਮਗਰ ਮਗਰ ਤੁਰਿਆ ਫਿਰਿਆ ਕਿੰਨਾ ਚਿਰ, ਤੇ ਉਦੋਂ ਤਾਂ ਤੂੰ ਕਹਿੰਦੀ ਨਹੀਂ ਮੈਂ ਨਹੀਂ ਆਏ ਜੋ ਉਹ, ਹੁਣ ਤੈਨੂੰ ਬਾਹਲੀ ਕਾਹਲੀ ਹੋਈ ਪਈ ਆ ਗੱਲਾਂ ਦੱਸਣ ਦੀ ਵੀ ਪੁੱਛਣ ਦੀ ਵੀ।
ਹੂੰ ਹੂੰ
ਉਦੋਂ ਕੀ ਸੀ ਇਹੋ ਜਿਹਾ?
ਯਾਰ ਐਂ ਕਰ, ਮੈਂ ਕਰਵਾ ਲੈਂਦੀ ਹਾਂ ਹੋਰ ਕਿਤੇ ਵਿਆਹ, ਬੈਠਾ ਰਹੀ ਠੀਕ ਹੈ, ਤੂੰ ਘਰੇ ਆਪਦਾ।
ਹੂੰ ਹੂੰ ਜਾਂ ਹੋਰ ਕਿਤੇ ਵਿਆਹ ਕਿਵੇਂ ਕਰਾ ਲੈਣੀ ਆ?
ਮੇਰੇ ਮੰਮੀ ਪਤਾ ਕਿੰਨੇ ਰਿਸ਼ਤੇ ਆਈ ਜਾਂਦੇ, ਮੈਂ ਤਾਂ ਨਾ ਕਰ ਕਰਕੇ ਅੱਕ ਗਈ। ਹੁਣ ਤਾਂ ਮੇਰੀ ਮੰਮੀ ਮਗਰ ਹੀ ਪੈ ਗਈ, ਕਹਿੰਦੀ ਹੁਣ ਜਿਹੜਾ ਰਿਸ਼ਤਾ ਆਊਗਾ ਉਹਨੂੰ ਨਾ ਨਹੀਂ ਕਰਨੀ, ਮੈਂ ਤਾਂ ਤੈਨੂੰ ਚੜਾਵਾ ਕਰ ਦੂੰਗੀ ਤੇਰਾ।
ਅੱਛਾ, ਐਡੀ ਕੀ ਕਾਹਲੀ ਹੋ ਗਈ ਤੂੰ, ਕੀ ਬੁੜੀ ਹੋਈ ਜਾਨੀ ਆ? ਹੈਂ?
ਯਾਰ ਬੁੜੀ ਤਾਂ ਨਹੀਂ ਹੋਈ ਜਾਂਦੀ, ਤੁਹਾਨੂੰ ਵੀ ਪਤਾ ਹੁਣ ਕੱਲੀ ਮੰਮੀ ਆ, ਮੰਮੀ ਦੇ ਸਿਰ ਤੇ ਸਾਰੀ ਜ਼ਿੰਮੇਵਾਰੀਆਂ ਨੇ।
ਹਾਂ, ਮੰਮੀ ਨੂੰ ਕਹੇ ਤੂੰ ਕਰਾ ਲੈ ਫਿਰ।
ਫਾਲਤੂ ਨਾ ਬੋਲ ਕੱਕ ਨੇ, ਮੈਂ ਮਜ਼ਾਕ ਦੇ ਮੂਡ 'ਚ ਨਹੀਂ ਹੈਗੀ।
ਹੂੰ ਲੈ ਮਜ਼ਾਕ ਦੇ ਮੂਡ 'ਚ ਨਹੀਂ ਹੈਗੀ ਇਹ। ਐਂ ਕਰ ਤੂੰ, ਮੈਂ ਭਾਬੀ ਨਾਲ ਗੱਲ ਤਾਂ ਖੈਰ ਕਰੀ ਸੀ ਕਿਰਾਂ, ਮੈਂ ਕਿਹਾ ਐਂ ਕਰਕੇ ਵੀ ਹੈਗੀ ਹੈ ਕੋਈ ਕੁੜੀ, ਤੇ ਉੱਥੇ ਜਾ ਕੇ
ਹੂੰ। ਫਿਰ ਭਾਬੀ ਕੀ ਕਹਿੰਦੀ?
ਭਾਬੀ ਨੇ ਤਾਂ ਕੀ ਕਹਿਣਾ ਗਾ, ਉਹ ਕਹਿੰਦੀ ਉਹ ਲੋਟ ਨਹੀਂ ਆਉਂਦਾ ਤੇਰਾ ਉੱਥੇ।
ਹਾਏ, ਲੋਟ ਨਹੀਂ ਆਉਂਦਾ।
ਉਹ ਚੌੜ ਕਰੀ ਨਾ, ਉਹ ਕਹਿੰਦੀ ਕਰ ਲੂੰਗੀ ਗੱਲ ਮੈਂ।
ਪੱਕਾ?
ਹਾਂ ਕੇਰਾਂ ਤੂੰ ਮਾੜਾ ਜਿਹਾ ਰਿਸ਼ਤਿਆਂ ਨੂੰ ਆਪਦੇ ਨੂੰ ਮੋੜ ਕੇ ਰੱਖ।
ਚੱਲ ਮੈਂ ਤਾਂ ਮੋੜ ਦੂੰ, ਤੁਸੀਂ ਵੀ ਗੱਲ ਕਰੋ ਨਾ ਘਰੇ।
ਭਾਬੀ ਕਰੂ ਯਾਰ, ਮੈਂ ਮੈਨੂੰ ਤਾਂ ਉਹੀ ਵੱਢ ਖਾਊ ਪੈਂਦੇ ਆ ਘਰੇ, ਕੁੱਟਣ ਨੂੰ ਪੈਂਦੇ ਆ ਮਾੜੀ ਜਿਹੀ ਗੱਲ ਤੇ।
ਮੇਰੀ ਗੱਲ ਸੁਣ ਲੈ, ਜੇ ਮੰਮੀ ਨਾ ਮੰਨੀ ਨਾ ਤੁਹਾਡੀ, ਫੇਰ ਦੇਖ ਲਿਓ, ਮੈਂ ਤਾਂ ਧੱਕੇ ਨਾਲ ਘਰੇ ਆ ਜਾਊ ਚੱਕ ਕੇ ਆਦਾ ਬੋਰੀਆ ਬਿਸਤਰਾ ਸਾਰਾ, ਕਿਸੇ ਹੋਰ ਨਾਲ ਨਹੀਂ ਵਿਆਹ ਹੋਣ ਦਿੰਦੀ ਮੈਂ।
ਫਿਰ ਕੀ ਹੋ ਜੂ ਜੇ ਘਰੇ ਆ ਜਾਏਂਗੀ ਤੂੰ?
ਬਹੁਤ ਕੁਝ ਹੋ ਜੂ, ਮੈਂ ਤੁਹਾਡੇ ਕੋਲ ਆ ਜਾਊਂਗੀ, ਤੁਹਾਡੇ ਘਰੇ।
ਮੈਂ ਤਾਂ ਕਹੀ ਜਾਂਦਾ ਰਹਿਣਾ ਵੀ ਆ ਜਾ ਮੇਰੇ ਕੋਲੇ।
ਅੱਛਾ, ਆਏ ਨਹੀਂ ਆਉਣਾ, ਵਿਆਹ ਕਰਵਾ ਕੇ ਲੈ ਕੇ ਆਓ।
ਹੂੰ ਹੂੰ ਕਰਦਾ ਗੱਲ ਯਾਰ ਘਰੇ, ਚੌੜ ਤਾਂ ਚੱਲ ਚੌੜ ਨਾ ਰਹੇਗੀ, ਵਿਆਹ ਤਾਂ ਮੈਂ ਵੀ ਤੇਰੇ ਨਾਲ ਹੀ ਕਰਾਉਣਾਗਾ।
ਹੂੰ।
ਤੇ
ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਲੱਛਣ ਆ ਤੁਹਾਡੇ, ਤੁਸੀਂ ਮੇਰੇ ਨਾਲ ਕਰਵਾਉਣਾ।
ਉਹ ਨਹੀਂ ਨਹੀਂ, ਰਿਸ਼ਤੇ ਮੈਨੂੰ ਕਿਹੜਾ ਥੋੜੇ ਆਈ ਜਾਂਦੇ ਆ, ਬਹੁਤ ਆਉਂਦੇ ਆ ਮੈਨੂੰ ਵੀ।
ਅੱਛਾ, ਫਿਰ?
ਫੇਰ ਕੀ, ਮੈਂ ਵੀ ਨਾ ਕਰਦਾ ਨਾ ਕਰਦਾ ਮੈਂ ਵੀ ਤੇਰੇ ਮਾਰਾ।
ਫਿਰ ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਕਰਨੀ ਪਊਗੀ ਨਾ ਫਿਰ।
ਕਿੱਥੋਂ ਯਾਰ ਤੈਨੂੰ ਮੈਂ ਮਗਰ ਲਾ ਲਿਆ, ਮੈਂ ਮੇਰੇ ਸਾਲੇ ਦਾ ਜੱਬ ਖੜਾ ਕਰ ਲਿਆ, ਮੈਨੂੰ ਤਾਂ ਲੱਗਦਾ ਕਲੇਸ਼ ਹੋਊਗਾ, ਕਾਹਦਾ ਵਿਆਹ ਹੋਣਾ।
ਹਾਂ, ਪਛਤਾਵਾ ਹੋਈ ਜਾਂਦਾ ਹਨਾ ਹੁਣ।
ਹੋਰ
ਉਦੋਂ ਤੁਸੀਂ ਪਿੱਛੇ ਆਉਂਦੇ ਸੀਗੇ, ਗੱਲ ਤੇ ਸੁਣ ਲੈ, ਗੱਲ ਤੇ ਸੁਣ ਲੈ।
ਤੂੰ ਫਿਰ ਲੇਟ ਸੁਣੀ ਨਾ ਬਾਹਲੀ, ਤਾਂ ਹੀ ਹੁਣ ਔਖਾ ਜਿਹਾ ਹੁੰਨਾ ਮੈਂ ਵੀ।
ਤੇ ਹੁਣ ਕੀ ਹੋ ਗਿਆ ਫਿਰ?
ਟਾਈਮ ਟੂ ਟਾਈਮ ਹੋ ਜਾਂਦਾ ਹੱਲ, ਹੁਣ ਨੂੰ ਤਾਂ ਵਿਆਹ ਹੋਇਆ ਹੁੰਦਾ।
ਵਿਆਹ ਤਾਂ ਹੁਣ ਵੀ ਹੋ ਜੂ ਜੇ ਗੱਲ ਕਰ ਲਓਗੇ। ਜਦੋਂ ਤੁਸੀਂ ਘਰੇ ਗੱਲ ਕਰ ਲਈ, ਮੈਂ ਮੰਮੀ ਨਾਲ ਉਹ ਮਿੰਟ 'ਚ ਗੱਲ ਕਰ ਲੂੰਗੀ।
ਚੱਲ ਜਾ ਕੇ ਕਰ ਲੈਣਾ ਫਿਰ ਅੱਜ।
ਪੱਕਾ?
ਕਰੀ ਆ ਬਾਕੀ ਭਾਬੀ ਨੇ ਤਾਂ ਗੱਲ, ਉਹਨੂੰ ਮੈਂ ਕਹੂੰ ਵੀ ਤੂੰ ਹੁਣ ਜਾ ਕੇ ਗੱਲ ਕਰ ਭਾਈ, ਉਧਰੋਂ ਖਿੱਚ ਤੂੰ ਬਾਹਲੀ ਹੋ ਗਈ ਮੇਰੀ।
ਤੁ- ਅਮ, ਤੁਹਾਡੀ ਮੰਮੀ ਦਾ ਸੁਭਾਅ ਕਿਵੇਂ ਆ?
ਨਹੀਂ ਸੁਭਾਅ ਤਾਂ ਠੀਕ ਹੀ ਆ, ਉਹ ਕਿਹੜਾ ਉਹਦੇ ਕਿਹੜਾ ਸਿੰਗ ਲੱਗਿਆ ਹੀ ਵੱਖੀ ਚ ਮਾਰੂ ਮੇਰੇ। ਹੂੰ।
ਅੱਛਾ, ਖਿੱਚ ਤੂੰ ਕਾਹਤੋਂ ਹੋ ਗਈ ਤੁਹਾਡੀ ਅੱਜ?
ਉਹੀ ਘਰ ਘਰੇਲੂ ਗੱਲਾਂ ਹੁੰਦੀਆਂ, ਤੈਨੂੰ ਹੁਣ ਕਾਹਦੀ ਟੈਨਸ਼ਨ ਦੇਣੀ ਆ ਉਹਦੀ ਯਾਰ ਪੁੱਤਾ।
ਅੱਛਾ
ਹੂੰ ਤੂੰ ਵਿਆਹ ਦੀਆਂ ਤਿਆਰੀਆਂ ਕਰ ਬਸ।
ਠੀਕ ਹੈ ਜੀ।
ਹੂੰ
ਮੈਨੂੰ ਤਾਂ ਹੀ ਟੈਨਸ਼ਨ ਜੀ ਸੀਗੀ ਵੀ ਹੁਣ ਪਤਾ ਨਹੀਂ ਮੰਮੀ ਗੱਲ ਸੁਣੂਗੀ ਕਿ ਨਹੀਂ। ਚੱਲ ਠੀਕ ਹੈ, ਤੁਹਾਡੇ ਪਿੱਛੇ ਆ ਲਾਸਟ ਰਿਸ਼ਤਾ ਮੋੜੂੰਗੀ, ਨਹੀਂ ਮੈਂ ਤਾਂ ਕਰਵਾ ਲੂੰਗੀ।
ਉਹ ਮੈਨੂੰ ਵੀ ਰਿਸ਼ਤਾ ਆਇਆ ਪਿਆ ਘਰੇ, ਐਵੇਂ ਨਾ ਜਾਣੀ ਤੂੰ ਹੋਰ, ਮੈਂ ਵੀ ਮਨਾ ਕਰਕੇ ਆਇਆ, ਮੈਂ ਤਾਂ ਉਹਦੇ ਕਰਕੇ ਕਰਕੇ ਤਾਂ ਲੜਾਈ ਹੋਈ ਐ।
ਤੁਹਾਨੂੰ ਆਹੋ, ਨਾ ਹੀ ਚਾਹੀਦੀ ਹੈ ਮੈਨੂੰ, ਕਦੇ ਹਾਂ ਨਾ ਕਰ ਦਿਓ।
ਉਹ ਸੋਹਣਿਆ ਕਰੂੰਗਾ ਤੇਰੇ ਨਾਲ ਹੀ।
ਕਦੇ ਐਵੇਂ ਨਾ ਹੋਵੇ ਨਾ ਮੈਨੂੰ ਵਿਆਹ ਦਾ ਲਾਰਾ ਲਾ ਰੱਖਿਆ ਹੋਵੇ ਤੇ ਤੁਸੀਂ ਚੱਕ ਕੇ ਵਿਆਹ ਕਰਵਾ ਲਓ ਕਿਸੇ ਹੋਰ ਨਾਲ।
ਆਏ ਨੀ ਮੈਂ ਫੋਕੀ ਗੱਲ ਨਹੀਂ ਕਰਦਾ ਹੁੰਦਾ, ਜੇ ਤੈਨੂੰ ਕਿਹਾ ਪਿਆ ਪਹਿਲਾਂ, ਜ਼ਬਾਨ ਇੱਕ ਵਾਰੀ ਹੁੰਦੀ ਹੁੰਦੀ ਹੈ ਵਾਰੀ ਵਾਰੀ, ਜਿਹੜਾ ਬੰਦਾ ਬਦਲ ਜੇ ਉਹਦੀ ਜ਼ਬਾਨ ਨਹੀਂ, ਉਹ ਬੇਜ਼ਬਾਨਾ ਕਹਿੰਦੇ ਹੁੰਦੇ ਉਹਨੂੰ।
ਮੈਂ ਵੀ ਕੋਈ ਫੋਕੀ ਗੱਲ ਨਹੀਂ ਕਰਦੀ, ਮੈਨੂੰ ਐਵੇਂ ਕੋਈ ਭੋਲੀ ਜਿਹੀ ਕੁੜੀ ਨਾ ਸਮਝ ਲਈ ਵੀ ਹਾਂ ਜਿਹੜਾ ਤੂੰ ਵਿਆਹ ਕਰਾ ਲੈ ਤੇ ਮੈਂ ਚੁੱਪ ਕਰਕੇ ਘਰੇ ਬੈਠੀ ਰਹੂੰਗੀ।
ਹੂੰ
ਸਾਰੇ ਪ੍ਰੂਫ ਹੈ ਮੇਰੇ ਕੋਲ, ਘਰੇ ਲੈ ਆਉਂਗੀ ਮੈਂ ਤਾਂ ਚੱਕ ਕੇ ਪ੍ਰੂਫ ਜੇ।
ਉਹ ਯਾਰ ਮੈਂ ਤੈਨੂੰ ਪਿਆਰ ਨਾਲ ਕਹੀ ਨਾ, ਤੂੰ ਕੁੱਤ ਕਲੇਸ਼ ਕਰਨ ਨੂੰ ਫਿਰਦੀ ਆ, ਕੰਮ ਤਾਂ ਪਿਆਰ ਨਾਲ ਵੀ ਉਹੀ ਹੂੰ।
ਮੈਂ ਵੀ ਪਿਆਰ ਨਾ ਨਾ ਮੈਂ ਵੀ ਪਿਆਰ ਨਾਲ ਹੀ ਕਹਿੰਦੀ ਹਾਂ ਜੀ, ਤੁਹਾਨੂੰ ਹੀ ਲੱਗਦਾ।
ਕੋਈ ਨਹੀਂ ਤਾਂ ਲੱਗ ਜੂ ਪਤਾ ਜਦੋਂ ਵਿਆਹ ਹੋ ਗਿਆ ਪਿਆਰ ਕਿੰਨਾ ਕਾ।
ਹਾਂ, ਹੋਰ ਦੱਸੋ ਫਿਰ ਹੁਣ ਤੁਸੀਂ।
ਹੋਰ ਤਾਂ ਠੀਕ ਆ, ਬਾਅਦ ਚੱਲ ਚੱਲ ਗਿਆ ਜਾਂ ਕੁਝ ਖਾ ਪੀ ਲੈਣਾ ਕੰਟੀਨ ਤੇ, ਮਗਰ ਮਗਰ ਸੀਨੀਅਰ ਸਿਟੀਜ਼ਨ ਤੁਰੇ ਫਿਰਦੇ ਆਪਣੇ।
ਚਲੋ ਹਾਂਜੀ।